ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab ਤੇ ਮੈਂ ਮਨਪ੍ਰੀਤ ਕੌਰ। 5 ਸਾਲ ਦੇ ਐਕਸਪੀਰੀਅੰਸ ਹੋ ਗਿਆ ਮੈਨੂੰ ਪੱਤਰਕਾਰੀ ਦਾ ਤੇ ਮੈਂ ਬਹੁਤ ਸਾਰੀਆਂ ਸ਼ਖਸੀਅਤਾਂ ਨੂੰ ਮਿਲੀ ਹਾਂ, ਜਿਸ ਦੇ ਵਿੱਚ ਪਤਾ ਲੱਗਦਾ ਹੈ ਕਿ ਲੋਕ ਕਿਹੋ ਜਿਹੇ ਨੇ ਤੇ ਉਹਨਾਂ ਦਾ ਕੀ ਕੰਮਕਾਰ ਹੈ, ਕਿਸ ਤਰੀਕੇ ਦੇ ਨਾਲ ਉਹ ਉਹਨਾਂ ਲਾਈਨਾਂ ਦੇ ਵਿੱਚ ਆਏ ਨੇ। ਤੇ ਅੱਜ ਅਸੀਂ ਐਸੀ ਸ਼ਖਸੀਅਤ ਨੂੰ ਮਿਲਣ ਪਹੁੰਚੇ ਹਾਂ ਜੋ ਇੱਕ ਬਿਜ਼ਨਸਮੈਨ ਵੀ ਨੇ, ਰਾਜਨੀਤੀ ਦੇ ਵਿੱਚ ਵੀ ਉਹਨਾਂ ਦਾ ਯੋਗਦਾਨ ਹੈ ਤੇ ਉਹ ਸਮਾਜ ਸੇਵਾ ਦੇ ਵਿੱਚ ਵੀ ਇੱਕ ਅਲੱਗ ਤਰੀਕੇ ਦੀ ਜਿਹੜੀ ਸੇਵਾ ਆ ਉਹ ਨਿਭਾਉਂਦੇ ਨੇ। ਰਾਜੀਵ ਕੇ ਵਸ਼ਿਸ਼ਟ ਦੇ ਨਾਲ ਅੱਜ ਅਸੀਂ ਮੁਲਾਕਾਤ ਕਰਨ ਦੇ ਲਈ ਪਹੁੰਚੇ ਹਾਂ ਤੇ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਵੀ ਕਰਦੇ ਹਾਂ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਥੋੜਾ ਜਿਹਾ ਸਮਾਂ ਸਾਨੂੰ ਕੱਢ ਕੇ ਦਿੱਤਾ ਹੈ ਤੇ ਬਹੁਤ ਸਾਰੀਆਂ ਖਾਸ ਗੱਲਾਂ ਨੇ ਜਿਹੜੀਆਂ ਉਹਨਾਂ ਤੋਂ ਸਾਨੂੰ ਅੱਜ ਸਿੱਖਣ ਨੂੰ ਮਿਲਣਗੀਆਂ। ਤੁਸੀਂ ਬਹੁਤ ਸਾਰੇ ਲੋਕਾਂ ਤੋਂ ਸੁਣਿਆ ਹੋਣਾ ਹੈ ਕਿ ਅਸੀਂ ਆਪਣੀ ਕੁੰਡਲੀ ਦਿਖਾਉਣ ਦੇ ਲਈ ਜਾ ਰਹੇ ਹਾਂ, ਅਸੀਂ ਆਪਣਾ ਹੱਥ ਦਿਖਾ ਰਹੇ ਹਾਂ ਤਾਂ ਜੋ ਸਾਨੂੰ ਪਤਾ ਲੱਗੇ ਕਿ ਜ਼ਿੰਦਗੀ ਦੇ ਵਿੱਚ ਸਾਡਾ ਫਿਊਚਰ ਅੱਗੇ ਕੀ ਹੈ, ਅਸੀਂ ਕੀ ਕੰਮ ਕਰ ਸਕਦੇ ਹਾਂ। ਬਟ ਅੱਜ ਸਰ ਨਾਲ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਤੇ ਉਹ ਤੁਹਾਨੂੰ ਅਜਿਹੀਆਂ ਗੱਲਾਂ ਦੱਸਣਗੇ ਜੋ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਤਿ ਸ਼੍ਰੀ ਅਕਾਲ ਸਰ।
ਮੈਂ ਸਤਿ ਸ਼੍ਰੀ ਅਕਾਲ ਮਨਪ੍ਰੀਤ। ਪਹਿਲਾਂ ਮੈਂ ਆਪਣਾ ਖੁਸ਼ ਨਸੀਬ ਸਮਝਦਾ ਕਿ ਮੈਨੂੰ ਤੁਹਾਡੇ ਸ਼ੋਅ ਵਿੱਚ ਆਉਣ ਦਾ ਤੁਸੀਂ ਮੈਨੂੰ ਮੌਕਾ ਦਿੱਤਾ ਹੈ। ਬਹੁਤ ਬਹੁਤ ਤੁਹਾਡਾ ਦਿਲੋਂ ਸ਼ੁਕਰਾਨਾ ਕਰਦਾ ਮੈਂ।
ਸਰ, ਤੁਸੀਂ ਨੰਬਰੋਲੋਜਿਸਟ ਹੋ ਤੇ ਤੁਸੀਂ ਲੋਕਾਂ ਨੂੰ ਦੱਸੋ ਕਿ ਤੁਸੀਂ ਇਸ ਲਾਈਨ ਦੇ ਵਿੱਚ ਕਿਵੇਂ ਆਏ ਹੋ ਤੇ ਇਸ ਦੇ ਵਿੱਚ ਕੀ ਤੁਸੀਂ ਲੋਕਾਂ ਨੂੰ ਦੱਸਦੇ ਹੋ ਉਹਨਾਂ ਦੇ ਭਵਿੱਖ ਬਾਰੇ, ਜਾਂ ਕੀ ਗੱਲਾਂ ਤੁਸੀਂ ਅਜਿਹੀਆਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਜੋ ਸੁਣ ਕੇ ਉਹ ਵੀ ਸੋਚਣ ਵਾਸਤੇ ਮਜਬੂਰ ਹੋ ਜਾਣ ਕਿ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਪੈਣਾ ਚਾਹੀਦਾ ਜਾਂ ਨਹੀਂ?
ਮਨਪ੍ਰੀਤ, ਮੈਂ ਤੁਹਾਨੂੰ ਇਹ ਦੱਸਦਾ ਕਿ ਨੰਬਰੋਲੋਜੀ ਕਿਸੇ ਤਰ੍ਹਾਂ ਦਾ ਕੋਈ ਵਹਿਮ, ਕੋਈ ਭਰਮ ਕੁਛ ਨਹੀਂ ਹੈਗਾ। ਇਹ ਸਿੰਪਲ ਇੱਕ ਕੈਲਕੂਲੇਸ਼ਨਸ ਹੈਗੀ ਹੈ। ਇਹਨੂੰ ਕੋਈ ਵੀ ਸਿੱਖ ਸਕਦਾ ਹੈ। ਕੋਈ ਬਰਾਦਰੀ ਦੀ ਜ਼ਰੂਰਤ ਨਹੀਂ, ਕੋਈ ਜਾਤ ਨਹੀਂ, ਕੋਈ ਕਾਸਟ ਨਹੀਂ, ਕੋਈ ਕਰੀਮ ਨਹੀਂ, ਕੋਈ ਮੇਲ ਨਹੀਂ, ਕੋਈ ਫੀਮੇਲ ਨਹੀਂ। ਬੇਸਿਕਲੀ ਇਹ 5000 ਸਾਲ ਪੁਰਾਣੀ ਸਿਸਟਮ ਹੈਗਾ।
ਤੇ ਤੁਸੀਂ ਇਸ ਲਾਈਨ ਦੇ ਵਿੱਚ ਕਦੋਂ ਆਏ?
ਮੇਰਾ ਆਪਣਾ ਦੱਸਣਾ ਐਕਸਪੀਰੀਅੰਸ ਕਿ ਮੈਂ ਅੱਜ ਤੋਂ ਕੋਈ 23 ਸਾਲ ਪਹਿਲਾਂ ਇੱਕ ਬਹੁਤ ਰਨਾਊਨ ਨੰਬਰੋਲੋਜਿਸਟ ਕੋਲ ਮੈਂ ਆਪਣੇ, ਉਹਨੇ ਮੇਰਾ ਚਾਰਟ ਦੇਖਿਆ ਸੀਗਾ ਤੇ ਉਹਨੇ ਮੇਰਾ ਨਾਮ ਦਾ ਸਪੈਲ ਚੇਂਜ ਕੀਤਾ ਸੀਗਾ ਤੇ ਮੈਨੂੰ ਉਹਨੇ ਇਹ ਗੱਲ ਜ਼ਰੂਰ ਦੱਸੀ ਸੀ ਕਿ ਵਸ਼ਿਸ਼ਟ, ਅਗਰ ਤੂੰ ਚਾਹਵੇਂ, ਤੇਰੇ ਸਟਾਰ ਦੱਸ ਰਹੇ ਆ ਕਿ ਤੂੰ ਬੈਸਟ ਨੰਬਰੋਲੋਜਿਸਟ ਜਾਂ ਐਸਟ੍ਰੋਲੋਜਿਸਟ ਬਣ ਸਕਦਾ ਹੈਗਾ। ਪਰ ਗੱਲ ਦਿਮਾਗ ਚੋਂ ਨਿਕਲ ਨਿਕਲ ਗਈ। ਜਦੋਂ ਕਰੋਨਾ ਦਾ ਟਾਈਮ ਆਇਆ, ਸਾਰੇ ਲੋਕ ਆਪਣੇ ਘਰਾਂ 'ਚ ਸੀਗੇ, ਬੰਦ ਸੀਗੇ, ਉਦੋਂ ਮੈਨੂੰ ABCD ਮੈਨੂੰ ਤਾਂ ਪਤਾ ਸੀਗਾ, ਪਰ ਮੈਂ ਉਹ ਟਾਈਮ ਤੋਂ, ਮਤਲਬ ਮੈਂ 2017 18 ਚ ਪੜ੍ਹਨਾ ਸ਼ੁਰੂ ਕੀਤਾ ਸੀਗਾ। ਫਿਰ ਮੈਂ ਇਹਦੇ ਬਾਰੇ 5-6 ਸਾਲ, 7 ਸਾਲ ਰਿਸਰਚ ਕੀਤੀ। ਮੈਂ ਹੁਣ ਤੱਕ ਕੋਈ 12,000 ਲੋਕਾਂ ਦਾ ਚਾਰਟ ਮੈਂ ਦੇਖ ਚੁੱਕਿਆ ਹਾਂ। ਤੇ ਮੈਂ ਵਾਰ-ਵਾਰ ਇਹ ਕਹਿੰਦਾ ਹੈ ਕਿ ਨੰਬਰੋਲੋਜੀ ਇੱਕ ਸਾਇੰਸ ਹੈ, ਇੱਕ ਕੈਲਕੂਲੇਸ਼ਨਸ ਹੈ। ਇਹਦਾ ਕਿਸੇ ਧਰਮ ਨਾਲ, ਕਿਸੇ ਮਜ਼ਹਬ ਨਾਲ, ਕਿਸੇ ਕਮਿਊਨਿਟੀ ਨਾਲ ਕੋਈ ਲਿੰਕ ਨਹੀਂ ਹੈਗਾ ਇਹਦਾ। ਇਹਨੂੰ ਕੋਈ ਵੀ ਸਿੱਖ ਸਕਦਾ ਜਿਹਨੂੰ ਥੋੜ੍ਹੀ ਜਿਹੀ ਕੈਲਕੂਲੇਸ਼ਨ ਕਰਨੀ ਆਉਂਦੀ ਹੈ ਔਰ ਜਿਹਦਾ ਥੋੜ੍ਹਾ ਜਿਹਾ ਇਹ 'ਚ ਇੰਟਰਸਟ ਹੋਵੇ।
ਤੁਸੀਂ ਕਹਿ ਰਹੇ ਹੋ ਕਿ ਇੱਕ ਸਾਇੰਸ ਹੈ, ਇਹ ਕੋਈ ਵਹਿਮ ਭਰਮ ਨਹੀਂ ਹੈ, ਪਰ ਲੋਕਾਂ ਨੂੰ ਇਸ ਤੇ ਯਕੀਨ ਕਿਵੇਂ ਹੋਵੇ? ਕਿਉਂਕਿ ਲੋਕ ਅੱਜ ਕੱਲ੍ਹ ਬਹੁਤ ਸਾਰੇ ਪੰਡਿਤਾਂ ਕੋਲ ਵੀ ਜਾਂਦੇ ਨੇ, ਆਪਣੀ ਕੁੰਡਲੀ ਦਿਖਾਉਂਦੇ ਨੇ, ਬਟ ਉਹ ਚੀਜ਼ਾਂ ਉਸ ਤੋਂ ਹਟ ਕੇ ਨਿਕਲ ਜਾਂਦੀਆਂ ਨੇ ਤੇ ਲੋਕਾਂ ਦਾ ਜਿਹੜਾ ਯਕੀਨ ਹੈ ਉਹ ਉੱਠ ਗਿਆ। ਤੁਹਾਡੇ ਨਾਲ ਕੋਈ ਐਵੇਂ ਦਾ ਕਿੱਸਾ ਵਾਪਰਿਆ ਕਿ ਤੁਹਾਡੇ ਕੋਲ ਕੁਝ ਲੋਕ ਐਵੇਂ ਦੇ ਆਏ ਹੋਣ ਜਿਨ੍ਹਾਂ ਨੇ ਕਿਹਾ ਹੋਵੇ ਕਿ ਅਸੀਂ ਪਹਿਲਾਂ ਵੀ ਜਾ ਚੁੱਕੇ ਹਾਂ, ਬਟ ਸਾਨੂੰ ਇਹਨਾਂ ਗੱਲਾਂ ਤੇ ਯਕੀਨ ਨਹੀਂ ਹੈ?
ਦੇਖੋ ਮਨਪ੍ਰੀਤ, ਦੋ ਤਰ੍ਹਾਂ ਦਾ ਸਿਸਟਮ ਹੈਗਾ। ਇੱਕ ਤਾਂ ਜਦੋਂ ਅਨਪ੍ਰੋਫੈਸ਼ਨਲ ਬੰਦੇ, ਖਾਸ ਸਿਰਫ ਇੱਕ ਕਮਿਊਨਿਟੀ ਮੰਦਰ 'ਚ ਬੈਠੇ ਆ, ਜਿਨ੍ਹਾਂ ਨੂੰ ਆਂਦਾ ਜਾਂਦਾ ਕੁਝ ਨਹੀਂ ਹੈਗਾ, ਮੇਰਾ ਮਾਫ ਕਰਨਾ, ਮੈਂ ਵਰਡ ਯੂਜ਼ ਕਰ ਰਿਹਾ ਹੈਗਾ, ਤੇ ਉਹ ਸਾਡੇ ਨਾਲ ਵਿਸ਼ਵਾਸਘਾਤ ਕਰਦੇ ਆ। ਇੱਕ ਤਾਂ ਉਹਦੇ ਨਾਲ ਦੋ ਨੁਕਸਾਨ ਹੈ। ਇੱਕ ਤਾਂ ਐਸਟ੍ਰੋਲੋਜੀ ਜਾਂ ਪਾਮਿਸਟਰੀ ਦਾ ਲੋਕਾਂ ਦਾ ਵਿਸ਼ਵਾਸ ਉੱਠਦਾ ਹੈ, ਕਿਉਂਕਿ ਉਹਨਾਂ ਕੋਲ ਬੇਸਿਕ ਨੌਲੇਜ ਨਹੀਂ ਹੈਗੀ। ਉਹ ਨੌਲੇਜ ਲੈਣ ਲਈ ਤਿਆਰ ਵੀ ਨਹੀਂ ਹੁੰਦੇ ਤੇ ਉਹ ਆਪਣੇ ਆਪ ਦੇ ਆਪਣੇ ਬ੍ਰੇਨ ਦੇ ਉੱਪਰ ਇਨਵੈਸਟਮੈਂਟ ਵੀ ਨਹੀਂ ਕਰਦੇ। ਕਦੇ ਵੀ ਕੋਈ ਸਿੱਖਿਆ ਕਦੇ ਖਰਾਬ ਨਹੀਂ ਹੁੰਦੀ। ਐਸਟ੍ਰੋਲੋਜੀ, ਪਾਮਿਸਟਰੀ ਹਜ਼ਾਰਾਂ ਸਾਲਾਂ ਤੋਂ ਚੱਲਦੀ ਆ ਰਹੀ ਹੈ। ਸਿਰਫ ਕੁਐਸਚਨ ਹੈ ਵੀ ਜਿਹਨੇ ਚੈੱਕ ਕਰਨੀ ਹੈ, ਉਹਦਾ ਮਾਈਂਡ IQ ਕਿਵੇਂ ਦਾ ਹੈਗਾ, ਉਹ ਆਪਣੇ ਫੀਲਡ 'ਚ ਕਿਵੇਂ ਮਿਹਨਤ ਕਰਦਾ ਹੈਗਾ। ਮੈਂ ਆਪਣੀ ਗੱਲ ਕਰਦਾ ਹਾਂ। ਮੈਂ ਤਾਂ ਬੇਸਿਕਲੀ ਸਾਡੀ ਇੱਕ NGO ਹੈ ਦਿਸ਼ਾ, ਤੇ ਉਹ ਅਸੀਂ 1998 ਚ ਰਜਿਸਟਰ ਕਰਾਈ ਸੀਗੀ ਤੇ ਅਸੀਂ ਫਿਰ ਦੋਸਤਾਂ ਤੋਂ, ਫੈਮਿਲੀ ਮੈਂਬਰਸ ਤੋਂ ਕੁਝ ਆਪਣਾ ਕੰਟਰੀਬਿਊਸ਼ਨ ਕਰਦੇ ਸੀਗੇ, ਪਰ ਬਾਰ-ਬਾਰ ਪੈਸਾ ਲੋਕਾਂ ਤੋਂ ਮੰਗਣਾ ਕੋਈ ਸੌਖਾ ਕੰਮ ਨਹੀਂ ਹੁੰਦਾ, ਕਿਉਂਕਿ NGOs ਚੱਲਦੀਆਂ ਪੈਸੇ ਨਾਲ। ਮੇਰੀ ਵਾਈਫ ਨੇ ਮੈਨੂੰ ਕਿਹਾ ਕਿ ਤੁਹਾਡੀ ਬੜੀ ਪਕੜ ਹੈ ਸਬਜੈਕਟ ਦੇ ਉੱਪਰ, ਤੁਸੀਂ ਕਿਉਂ ਨਹੀਂ ਇਹਨੂੰ ਤੁਹਾਡੇ ਆਪਣੇ ਤੁਸੀਂ ਇਸ ਸ਼ੌਂਕ ਨੂੰ ਤੁਸੀਂ ਇਸ ਪਰਪਸ ਲਈ ਯੂਜ਼ ਕਰੋ। ਫਿਰ ਮੇਰਾ ਪੈਸ਼ਨ ਵੀ ਸੀਗਾ ਨੰਬਰੋਲੋਜੀ ਦਾ। ਫਿਰ ਮੈਂ ਪਹਿਲਾਂ ਤਾਂ ਬਿਲਕੁਲ ਫ੍ਰੀ ਚੈੱਕ ਕਰਦਾ ਸੀਗਾ। ਫਿਰ 3 ਸਾਲ ਪਹਿਲਾਂ ਮੈਂ ਇੱਕ ਡਿਸੀਜਨ ਲੈ ਲਿਆ ਆਪਣੇ ਆਪ 'ਚ ਹੀ ਕਿ ਮੈਂ ਜੀ ਹੁਣ ਫ੍ਰੀ ਚੈੱਕ ਨਹੀਂ ਕਰਨਾ। ਮੈਂ ਇੱਕ ਦਿਨ 'ਚ ਇੱਕ ਬੰਦੇ ਦੀ ਚੈੱਕ ਕਰਦਾ ਹੈ।
ਠੀਕ ਹੈ।
ਤੇ ਮੈਨੂੰ ਜੋ ਉਹਦੇ ਫੀਸ ਮੈਨੂੰ ਆਂਦੀ ਹੈ, ਉਹ ਮੈਂ ਸਾਰੇ 100% ਮੈਂ ਉਹ ਪੈਸੇ ਸੁਸਾਇਟੀ ਨੂੰ ਫੰਡਿੰਗ ਕਰਦਾ ਹੈ। ਮੈਂ ਆਪਣੇ ਆਪ ਦੇ ਉੱਪਰ, ਆਪਣੇ ਪਰਿਵਾਰ ਦੇ ਉੱਪਰ ਅੱਜ ਤੱਕ 1 ਰੁਪਿਆ ਨਾ ਖਰਚ ਕੀਤਾ ਹੈਗਾ ਤੇ ਇਨ ਫਿਊਚਰ ਜਲਦੀ ਖਰਚ ਕਰੂੰਗਾ ਵੀ ਨਹੀਂ। ਪਰ ਜਦੋਂ ਵੀ ਮੈਂ ਲੋਕ ਆਪਣੇ ਪਰਿਵਾਰ ਲਈ ਖਰਚ ਕਰੂੰਗਾ, ਮੈਂ ਲੋਕਾਂ ਨੂੰ ਦੱਸ ਕੇ ਕਰੂੰਗਾ ਕਿ ਜੀ ਮੈਂ ਅੱਜ ਤੋਂ ਨੰਬਰੋਲੋਜੀ ਆਪਣੇ ਖਰਚਿਆਂ ਲਈ ਜਾਂ ਆਪਣੇ ਪਰਿਵਾਰ ਲਈ ਖਰਚ ਕਰ ਰਿਹਾ। ਪਰ ਟਿਲ ਅੱਜ ਦੀ ਡੇਟ 'ਚ ਮੈਂ ਜੋ ਵੀ ਕੰਸਲਟੈਂਸੀ ਦਿੰਦਾ, ਪੇਡ ਦਿੰਦਾ ਹੈ, ਉਹ ਸਾਰਾ ਪੈਸਾ ਮੈਂ ਫੰਡਿੰਗ ਦਿੰਦਾ ਹੈ।
ਸਰ, ਅੱਜ ਦੇ ਟਾਈਮ ਦੇ ਵਿੱਚ ਮਤਲਬ ਖਰਚਾ ਕਰਨਾ ਇੰਨਾ ਮੁਸ਼ਕਿਲ ਹੋ ਗਿਆ, ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ, ਤੇ ਤੁਸੀਂ NGO ਵੀ ਦੇਖ ਰਹੇ ਹੋ ਤੇ ਨਾਲ ਨਾਲ ਤੁਸੀਂ PGI ਦੇ ਵਿੱਚ ਵੀ ਬਹੁਤ ਸਾਰੇ ਮਤਲਬ ਫੰਡਿੰਗ ਜੋ ਦੇ ਰਹੇ ਹੋ, ਜੋ ਤੁਸੀਂ ਇਨਕਮ ਤੁਹਾਨੂੰ ਆ ਰਹੀ ਹੈ, ਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਰਿਹਾ ਹੈ?
ਨਹੀਂ, ਮੇਰੇ ਨਾ ਦੇਖੋ ਥੋੜਾ ਜਿਹਾ ਬਿਜ਼ਨਸ ਹੈਗੇ ਆ, ਬਿਜ਼ਨਸ ਹੈ, ਬਿਜ਼ਨਸ ਕਰਦਾ ਮੈਂ ਤਾਂ।
ਰਾਜਨੀਤੀ ਵਿੱਚ ਵੀ ਹੋ ਤੁਸੀਂ?
ਹਾਂ, ਰਾਜਨੀਤੀ ਤਾਂ ਸੇਵਾ ਹੀ ਹੈ, ਖਰਚਾ ਹੀ ਹੈ। ਰਾਜਨੀਤੀ ਕੋਈ ਕਮਾਈ ਤਾਂ ਕਮਾਈ ਹੁੰਦੀ ਨਹੀਂ ਤੇ 1 ਰੁਪਿਆ ਕਮਾਈ ਕੀਤੀ ਵੀ ਨਹੀਂ ਹੈ, ਨਾ ਕਰਨੀ ਹੈ। ਰਾਜਨੀਤੀ ਸੇਵਾ ਹੈ।
ਕਿਉਂਕਿ ਲੋਕਾਂ ਦਾ ਜੋ ਇਤਬਾਰ ਬਣਿਆ ਹੁੰਦਾ ਆ ਕਿ ਰਾਜਨੀਤੀ ਦੇ ਵਿੱਚ ਜੋ ਲੋਕ ਆਉਂਦੇ ਨੇ, ਉਹ ਸਿਰਫ ਪੈਸਾ ਖਾਣ ਵਾਸਤੇ ਆਉਂਦੇ ਆ, ਬਟ ਤੁਸੀਂ ਨੇ ਕਿਹਾ ਕਿ ਐਵੇਂ ਦਾ ਕੁਝ ਵੀ ਨਹੀਂ ਹੈ।
ਨਹੀਂ, ਹੁਣ ਉਹ ਸਿਸਟਮ ਬਦਲ ਗਏ ਹੈ। ਹੁਣ ਇਹ ਗੱਲਾਂ ਪੁਰਾਣੀਆਂ ਹੋ ਗਈਆਂ ਹੈ। ਹੁਣ ਰਾਜਨੀਤੀ 'ਚ ਉਹੀ ਬੰਦੇ ਰਹਿਣਗੇ ਜਿਹੜੇ ਲੋਕਾਂ ਨਾਲ ਜੁੜਨਗੇ, ਜਿਹੜੇ ਇਮਾਨਦਾਰੀ ਨਾਲ ਕੰਮ ਕਰਨਗੇ, ਉਹ ਜਿਹੜੇ ਇਮਾਨਦਾਰੀ ਨਾਲ ਕੰਮ ਕਰਕੇ ਦਿਖਾਣਗੇ ਵੀ, ਉਹੀ ਉਹਨਾਂ ਲਈ ਰਾਜਨੀਤੀ ਰਹਿ ਗਈ ਫਿਊਚਰ ਦੀ। ਨਹੀਂ ਤਾਂ ਉਹ ਜਿਹੜੀ ਠੱਗ ਵਿੱਦਿਆ ਦੀ ਰਾਜਨੀਤੀ ਹੈ ਨਾ, ਉਹ ਬੜਾ ਛੋਟੇ ਸਪੈਨ ਦੀ ਹੈਗੀ ਹੈ।
ਸਰ, ਤੁਸੀਂ ਨੰਬਰ ਦੇਖ ਕੇ ਕਿਸ ਤਰੀਕੇ ਦੇ ਨਾਲ ਮਤਲਬ ਬੰਦੇ ਨੂੰ ਉਹਦੇ ਫਿਊਚਰ ਬਾਰੇ ਦੱਸਦੇ ਹੋ ਜਾਂ ਫਿਰ ਉਹ ਕੀ ਕੰਮਕਾਰ ਕਿਸ ਤਰੀਕੇ ਨਾਲ ਸੈੱਟ ਕਰ ਸਕਦਾ, ਉਹਨਾਂ ਚੀਜ਼ਾਂ ਬਾਰੇ ਦੱਸਦੇ ਹੋ?
ਮੈਂ ਮਨਪ੍ਰੀਤ ਤੁਹਾਨੂੰ ਦੱਸਦਾ ਹਾਂ ਨੰਬਰੋਲੋਜੀ ਦਾ ਬੇਸ ਕੀ ਹੈਗਾ। ਤੁਸੀਂ ਮੇਰੇ ਕੋਲ ਆਏ ਵੀ ਮੈਂ ਆਪਣਾ ਚਾਰਟ ਤੁਹਾਨੂੰ ਚੈੱਕ ਕਰਾਉਣਾ ਹੈ। ਮੈਂ ਤੁਹਾਡੇ ਤੋਂ ਦੋ ਗੱਲਾਂ ਪੁੱਛੂੰਗਾ। ਪਹਿਲਾਂ ਮੈਂ ਤੁਹਾਨੂੰ ਪੁੱਛੂੰਗਾ ਤੁਹਾਡੀ ਡੇਟ ਆਫ ਬਰਥ ਕੀ ਹੈਗੀ ਹੈ।
ਫਿਰ ਤੁਹਾਡੇ ਮੈਂ ਨਾਮ ਦੇ ਸਪੈਲਿੰਗ ਪੁੱਛੂੰਗਾ ਕੀ ਹੈ। ਇਹ ਸਾਰੀ ਕੈਲਕੂਲੇਸ਼ਨ ਤੁਹਾਡੀ ਡੇਟ ਆਫ ਬਰਥ, ਤੁਹਾਡੇ ਨਾਮ ਦੇ ਉੱਪਰ, ਸਪੈਲ ਦੇ ਉੱਪਰ ਸਾਰਾ ਡਿਪੈਂਡ ਕਰਦਾ ਹੈ। ਤੇ ਮੈਂ ਇਹ ਹਰ ਗੱਲ ਹਰ ਪਲੇਟਫਾਰਮ ਤੇ ਕਹਿੰਦਾ ਹੈਗਾ ਕਿ 60% ਲੋਕਾਂ ਦੇ ਸਾਡੇ ਨਾਮ ਹੀ ਠੀਕ ਨਹੀਂ ਹੈਗੇ। ਸਾਡੀ ਡੇਟ ਆਫ ਬਰਥ ਦਾ ਨਾਲ ਨਾਮ ਅਲਾਈਨ ਨਹੀਂ ਕਰਦਾ। ਜਿਸ ਬੰਦੇ ਦਾ ਨਾਮ ਅਲਾਈਨ ਨਹੀਂ ਕਰੂ, ਉਹ ਲੱਖ ਕੋਸ਼ਿਸ਼ ਕਰ ਲਵੇ, ਉਹ ਬੰਦੇ ਦੀ ਜਿਹੜੀ ਸਫਲਤਾ ਹੈ ਉਹ ਬੰਦੇ ਨੂੰ ਨਹੀਂ ਮਿਲੂਗੀ।
ਠੀਕ ਹੈ।
ਬੰਦੇ ਦੀ ਪਰਿਵਾਰ 'ਚ ਸਮੱਸਿਆਵਾਂ ਰਹਿਣਗੀਆਂ ਰਹਿਣਗੀਆਂ। ਸਿੰਪਲ ਕੰਮ ਹੈ ਕੋਈ, ਮੈਂ ਤਾਂ ਬਾਰ-ਬਾਰ ਕਹਿੰਦਾ ਕੋਈ ਵਹਿਮ ਭਰਮ ਨਹੀਂ ਹੈ। ਸਿੰਪਲ, ਮੈਂ ਅਗਰ ਅੱਜ ਤੁਸੀਂ ਨੈਟ ਤੇ ਗੂਗਲ ਤੇ ਦੇਖੋ, ਦੁਨੀਆ ਭਰ 'ਚ ਮੈਨੂੰ ਮਤਲਬ ਮੇਰੇ ਕਈ ਫਰੈਂਡ ਜਿਹੜੇ ਹਿੰਦੂ ਧਰਮ ਨਾਲ ਸੰਬੰਧ ਵੀ ਨਹੀਂ ਰੱਖਦੇ, ਕ੍ਰਿਸਚਨ ਵੀ ਹੈਗੇ ਆ, ਮੋਮਡਨਸ ਵੀ ਹੈਗੇ ਆ, ਸਿੱਖ ਭਾਈਚਾਰੇ ਤੋਂ ਵੀ ਬੰਦੇ ਨੰਬਰੋਲੋਜਿਸਟ ਹੈਗੇ ਆ ਅੱਜ ਦੀ ਡੇਟ ਤੇ, ਜਿਨ੍ਹਾਂ ਨੇ ਬੜਾ ਨਾਮ ਨਾਮ ਬਣਾਇਆ ਹੈਗਾ। ਇਹ ਕਿਸੇ ਧਰਮ ਦੀ ਕੋਈ ਜਗੀਰ ਨਹੀਂ ਹੈ ਕਿ ਜੀ ਉਹੀ ਧਰਮ ਵਾਲਾ ਜਾਂ ਉਹੀ ਬੰਦਾ ਸਿੱਖ ਸਕਦਾ ਹੈ, ਕਰ ਸਕਦਾ ਹੈਗਾ। ਇਹ ਕੈਲਕੂਲੇਸ਼ਨਸ ਹੈਗੀ ਹੈ। ਉਹ 'ਚ ਕੀ ਹੈ ਕਿ ਡੇਟ ਆਫ ਬਰਥ ਦਾ ਤਾਂ ਹੋ ਗਿਆ, ਉਹਦੇ ਤੁਹਾਡੇ ਤੁਹਾਡੇ ਨਾਮ ਦਾ ਬਹੁਤ ਕੁਝ ਹੈ। ਲੋਕ ਕਹਿੰਦੇ ਆ ਕਿ ਨਾਮ ਮੈਂ ਕਿਆ ਰੱਖਾ ਹੈ। ਮੈਂ ਕਹਿੰਦਾ ਜੀ ਸਭ ਕੁਝ ਨਾਮ 'ਚ ਹੀ ਰੱਖਿਆ ਹੈਗਾ। ਮਨਪ੍ਰੀਤ, ਮੈਂ ਤੁਹਾਨੂੰ ਦੱਸਦਾ ਵੀ ਤੁਹਾਡੇ ਅਗਰ ਸਪੈਲਿੰਗ MANPREET ਹੋਊਗਾ ਹੋਰ ਹੋਊਗਾ, ਅਗਰ ਆਈ ਹੋ ਗਿਆ ਤਾਂ ਹੋਰ ਹੋਊਗਾ ਉਹ 'ਚ।
ਹੋਰ ਹੋਏਗਾ।
ਠੀਕ ਹੈ।
ਹਾਂਜੀ।
ਤੇ ਸਿੰਪਲ ਦੇਖੋ, ਅਸੀਂ ਡੇਟ ਆਫ ਬਰਥ ਆਪਣੀ ਚੇਂਜ ਕਰ ਨਹੀਂ ਸਕਦੇ, ਪਰ ਅਸੀਂ ਆਪਣੇ ਨਾਮ ਦੇ ਸਪੈਲ ਚੇਂਜ ਕਰ ਸਕਦੇ ਹਾਂ ਨਾ?
ਬਿਲਕੁਲ, ਹਾਂਜੀ।
ਮੈਂ 2002 ਚ ਜਦੋਂ ਆਪਣੇ ਬਾਰੇ ਚੈੱਕ ਕਰਾਉਣ ਗਿਆ ਸੀਗਾ, ਟਿਲ ਡੇਟ, ਅੱਜ ਦੀ ਡੇਟ 'ਚ ਮੈਂ ਉਸ ਤੋਂ ਬਾਅਦ ਜਦ ਮੈਂ ਦੇਖਿਆ ਕਿ ਇਹਦਾ ਮੈਨੂੰ ਕਿੰਨਾ ਅਸਰ ਹੋਇਆ, ਮੈਂ ਆਪਣੇ ਆਧਾਰ, ਆਪਣੇ ਵੋਟ ਦੇ ਉੱਪਰ, ਆਪਣੇ ਪਾਸਪੋਰਟ ਦੇ ਉੱਪਰ ਆਪਣੇ ਨਾਮ ਦੇ ਸਾਰੇ ਸਪੈਲਿੰਗ ਚੇਂਜ ਕਰਾ ਚੁੱਕਿਆ ਹੈ।
ਤੁਹਾਡੇ ਵੀ ਨਾਮ ਦੇ ਵਿੱਚ ਦਿੱਕਤ ਸੀ?
ਨਹੀਂ, ਮੈਨੂੰ ਉਹਨਾਂ ਨੇ ਦੱਸਿਆ ਵੀ ਨਾਮ ਚੇਂਜ ਕਰ ਲੈ। ਤਾਂ ਉਦੋਂ ਮੈਨੂੰ ਪਤਾ ਨਹੀਂ ਸੀ ਨੰਬਰੋਲੋਜੀ ਕੀ ਹੁੰਦੀ ਹੈ। ਮੈਨੂੰ ਉਹਨੇ ਕਿਹਾ ਤੂੰ ਇਹ ਕਰਕੇ ਦੇਖ ਯਾਰ।
ਤੁਹਾਨੂੰ ਯਕੀਨ ਸੀ ਕਿ ਮੈਨੂੰ ਜਾਣਾ ਚਾਹੀਦਾ ਹੈ?
ਮੇਰੇ ਨਾਲ ਇੱਕ ਬੜੇ ਕਲੋਜ਼ ਫਰੈਂਡ ਹੈ, ਉਹਨਾਂ ਦੀ ਪਰਿਵਾਰਿਕ ਕੋਈ ਸਮੱਸਿਆ ਸੀ, ਬਿਮਾਰੀ ਸੀ। ਉਸ ਬੰਦੇ ਨੇ ਉਹਨਾਂ ਦੇ ਉਸ ਬੰਦੇ ਨੂੰ ਬਿਲਕੁਲ ਠੀਕ ਕੀਤਾ ਸੀਗਾ ਤੇ ਮੇਰਾ ਬੜਾ ਵਿਸ਼ਵਾਸ ਸੀਗਾ ਵੀ ਇਹ ਬੰਦਾ ਅੱਛਾ। ਉਹ ਜਿਹਦੇ ਕੋਲ ਗਿਆ ਸੀਗਾ, ਉਹ ਇੱਕ ਸਰਵਿਸਿੰਗ ਆਈਏਐਸ ਅਫਸਰ ਸੀਗੇ ਉਸ ਟਾਈਮ ਔਰ ਇੱਕ ਗਊਸ਼ਾਲਾ ਲਈ ਉਹ ਫੰਡਿੰਗ ਕਰਦੇ ਸੀਗੇ ਉਹ ਵੀ। ਜਿਵੇਂ ਮੈਂ ਗਿਆ, ਉਦੋਂ ਮੈਂ ਦੇ ਕੇ ਆਇਆ ਸੀ ਉਹਨੂੰ 1100 ਰੁਪਏ। ਉਹ ਕੀ ਕਰਦੇ ਸੀਗੇ ਵੀ ਪਰਚੀ ਕੱਟ ਕੇ ਗਊਸ਼ਾਲਾ ਪਰਚੀ ਕੱਟਦੇ ਸੀਗੇ, ਉਹ ਸਾਰੇ ਦੇ ਸਾਰੇ ਪੈਸਾ ਦਿੰਦੇ ਸੀ ਗਊਸ਼ਾਲਾ ਨੂੰ। ਜਿੱਥੋਂ ਦੇਖੋ, ਜਿੱਥੇ ਕਿਸੇ ਬੰਦੇ ਨੂੰ ਪਰਸਨਲ ਇੰਟਰਸਟ ਨਹੀਂ ਨਾ ਹੋਊਗਾ, ਉਹ ਬੰਦਾ ਬੇਈਮਾਨੀ ਨਹੀਂ ਕਰੂਗਾ। ਜਦੋਂ ਪਤਾ ਕਿ ਮੈਂ ਇਹ ਪੈਸੇ ਮੈਂ ਆਪਣੇ ਆਪ ਤੇ ਖਰਚ ਖਰਚ ਕਰਨੇ ਨਹੀਂ ਹੈ, ਉਹ ਬੰਦਾ ਬੇਈਮਾਨੀ ਨਹੀਂ ਕਰੂਗਾ। ਜਿਵੇਂ ਉਸੇ ਤਰ੍ਹਾਂ ਮੈਂ ਕੰਮ ਕਰਦਾ, ਮੈਂ ਵੀ ਸਾਰੀ ਫੰਡਿੰਗ ਐਨਜੀਓ ਨੂੰ ਕਰਦਾ ਹੈਗਾ। ਤੇ ਨੰਬਰੋਲੋਜੀ ਪਿਓਰਲੀ ਪਿਓਰ ਇੱਕ ਸਾਇੰਸ ਹੈ, ਇਹਦੇ 'ਚ ਕੋਈ ਵਹਿਮ ਨਹੀਂ ਹੈ, ਕੋਈ ਭਰਮ ਨਹੀਂ ਹੈ। ਅੱਛਾ, ਜਿਹੜੇ ਲੋਕ ਇਸ ਤੇ ਵਿਸ਼ਵਾਸ ਕਰਦੇ ਹੈ, ਮੈਂ ਉਹਨਾਂ ਨੂੰ ਦੇਖੋ ਗਰੰਟੀ ਤਾਂ ਨਹੀਂ ਦਿੱਤੀ ਜਾ ਸਕਦੀ, ਪਰ ਮੈਂ ਇਹ ਕਹਿਣਾ ਹੈਗਾ ਕਿ ਤੁਸੀਂ ਅਗਰ ਕਿਸੇ ਵੀ ਨੰਬਰੋਲੋਜਿਸਟ ਦੀ ਤੁਸੀਂ ਰੈਮੇਡੀ ਨੂੰ ਅਗਰ ਤੁਸੀਂ ਕੰਟੀਨਿਊ ਉਹਨੂੰ ਯੂਜ਼ ਕਰ ਲਓ ਤੇ ਡੈਫੀਨੇਟ ਹੈ ਤੁਹਾਡਾ ਫਾਇਦਾ ਕੁਝ ਨਾ ਕੁਝ ਹੋਊਗਾ। ਪਰ ਮੈਂ ਇਹ ਗੱਲ ਬਾਰ-ਬਾਰ ਕਹਿੰਦਾ ਹੈ ਕਿ ਇਹ ਰੈਮੇਡੀਜ਼ ਦੇ ਨਾਲ ਤੁਹਾਡੇ ਘਰੇ ਰੱਬ ਨੇ ਤੁਹਾਡੇ ਘਰ ਦੀ ਕਦੇ ਬੈਲ ਨਹੀਂ ਮਾਰਨੀ, ਲਕਸ਼ਮੀ ਨੇ ਬੈਲ ਨਹੀਂ ਮਾਰਨੀ ਮੈਂ ਆ ਗਿਆ।
ਹੂੰ ਹੂੰ
ਸਿਰਫ ਤੁਹਾਨੂੰ ਪ੍ਰਕਿਰਤੀ ਨੇ ਜੇ ਤੁਸੀਂ ਤੁਹਾਡੇ ਘਰ 'ਚ ਬਿਮਾਰ ਹੈ, ਉਹਨੂੰ ਚੰਗਾ ਡਾਕਟਰ ਮਿਲ ਜਾਣਾ ਹੈ।
ਬਿਲਕੁਲ।
ਜੇ ਤੁਹਾਨੂੰ ਜੋਬ ਦੀ ਸਮੱਸਿਆ ਹੈ, ਤੁਹਾਨੂੰ ਇਹ ਪਤਾ ਲੱਗ ਜਾਣਾ ਵੀ ਉੱਥੇ ਤੁਹਾਨੂੰ ਜੋਬ ਮਿਲ ਸਕਦੀ ਹੈ। ਜੇ ਤੁਹਾਡੇ ਘਰੇ ਕੋਈ ਹੋਰ ਸਮੱਸਿਆ, ਉਹਦਾ ਹੱਲ ਲਈ ਤੁਹਾਨੂੰ ਕੰਸਲਟੈਂਟ ਮਿਲ ਜਾਣਾ ਹੈ। ਤੁਹਾਨੂੰ ਕਿਸੇ ਦੀ ਇਹੋ ਜਿਹੀ ਸਲਾਹ ਮਿਲ ਜਾਣੀ ਹੈ ਜਿਹੜੇ ਤੁਸੀਂ ਮਤਲਬ ਇੱਕ ਰੂਹਾਨੀ, ਮੈਂ ਸਮਝਾਂ ਵੀ ਪ੍ਰਕਿਰਤੀ ਨੇ ਤੁਹਾਨੂੰ ਚੀਜ਼ ਦਿੱਤੀ ਹੈ। ਬੜੇ ਲੋਕ ਮੇਰੇ ਕੋਲ ਆਉਂਦੇ ਆ, ਮੈਂ ਉਹਨਾਂ ਨੂੰ ਇਹ ਹੱਸਦਾ ਕਹਿੰਦਾ ਵੀ ਤੁਹਾਡੀ ਸਮੱਸਿਆ ਦਾ ਹੁਣ ਹੱਲ ਵੈਸੇ ਹੋ ਜਾਣਾ ਸੀਗਾ, ਤੁਹਾਨੂੰ ਪ੍ਰਕਿਰਤੀ ਨੇ ਮੇਰੇ ਕੋਲ ਭੇਜ ਦਿੱਤਾ ਹੈਗਾ, ਸਾਡੀਆਂ ਨਿੱਕੀਆਂ ਨਿੱਕੀਆਂ ਰੈਮਡੀਜ਼ ਹੈਗੀਆਂ, ਰੈਮਡੀ ਯੂਜ਼ ਕਰ ਲਓ।
ਪਰ ਸਰ, ਅੱਜ ਕੱਲ੍ਹ ਜੇਕਰ ਗੱਲ ਕਰੀ ਜਾਵੇ ਨਾ ਤੇ ਲੋਕ ਨੇ ਜਿਹੜੇ ਉਹ ਪੜ੍ਹੇ ਲਿਖੇ ਨੇ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਗ੍ਹਾ ਜਗ੍ਹਾ ਤੇ ਜਿਹੜਾ ਢੋਂਗ ਹੈ ਉਹ ਹੋ ਰਿਹਾ ਹੈ ਤੇ ਉਹਨਾਂ ਦਾ ਨਾ ਯਕੀਨ ਹੈ ਜਿਹੜਾ ਉੱਠ ਗਿਆ ਆ। ਜਿਵੇਂ ਤੁਸੀਂ ਨੇ ਕਿਹਾ ਸੀਗਾ ਕਿ ਕੋਈ ਬਿਮਾਰ ਸੀਗਾ, ਉਹ ਠੀਕ ਹੋ ਗਿਆ ਤੇ ਮੈਨੂੰ ਲੱਗਿਆ ਮੈਨੂੰ ਵੀ ਜਾਣਾ ਚਾਹੀਦਾ ਹੈ। ਹੋ ਸਕਦਾ ਹੈ ਕਿ ਕੁਦਰਤ ਨੂੰ ਇਹ ਮਨਜ਼ੂਰ ਸੀ ਕਿ ਉਹਨਾਂ ਦੀ ਫੈਮਿਲੀ 'ਚ ਜੋ ਵੀ ਪ੍ਰੋਬਲਮ ਸੀ ਉਹ ਠੀਕ ਹੋਣੀ ਲਿਖੀ ਸੀ। ਤੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਵਹਿਮ ਭਰਮ ਹੋ ਸਕਦਾ ਹੈ?
ਮਨਪ੍ਰੀਤ, ਤੁਹਾਨੂੰ ਮੈਂ ਇੱਕ ਬੜੀ ਬੜੀ ਤੁਹਾਨੂੰ ਮੈਂ ਗੱਲ ਦੱਸਦਾ ਹਾਂ ਕਿ ਮੇਰੇ ਕੋਲ ਅੱਜ ਤੱਕ ਕੋਈ ਅਨਪੜ੍ਹ ਬੰਦਾ ਚੈੱਕ ਕਰਾਉਣ ਨਹੀਂ ਆਇਆ ਮੇਰੇ ਕੋਲ ਅੱਜ ਤੱਕ।
ਕਿੰਨੇ ਲੋਕ ਆ ਚੁੱਕੇ ਹੁਣ ਤੱਕ?
ਮੈਂ ਹੁਣ ਤੱਕ 12,500 ਲੋਕਾਂ ਦਾ ਡਾਟਾ ਚੈੱਕ ਕਰ ਚੁੱਕਿਆ।
12,500।
ਉਹਦੇ ਚ ਬਿਊਰੋਕਰੇਟਸ, ਜਿਹੜੇ ਟੌਪ ਲੈਵਲ ਦੇ ਬਿਊਰੋਕਰੇਟਸ ਹੈ, ਟੌਪ ਲੈਵਲ ਦੇ ਆਫੀਸਰਸ, ਚਾਹੇ ਹਰ ਫੀਲਡ, ਚਾਹੇ ਪੁਲਿਸ ਡਿਪਾਰਟਮੈਂਟ, ਚਾਹੇ ਹੋਰ ਡਿਪਾਰਟਮੈਂਟ ਹਨ, ਟੌਪ ਲੈਵਲ ਦੇ ਪਲੇਅਰਸ, ਟੌਪ ਲੈਵਲ ਸਾਡੇ ਪੰਜਾਬ ਦੇ ਫਿਲਮ ਇੰਡਸਟਰੀ ਦੇ, ਸਾਡੇ ਜਿੰਨੇ ਗਾਇਕ ਗਾਇਕ ਹੈਗੇ ਆ, ਜਾਂ ਤੁਸੀਂ ਜਿਨ੍ਹਾਂ ਦਾ ਨਾਮ ਅਖਬਾਰਾਂ 'ਚ ਪੜ੍ਹਦੇ ਆ ਨਾ, ਉਹਨਾਂ ਚੋਂ ਮੈਨੂੰ ਲੱਗਦਾ ਕਿ ਮੈਂ 50% ਲੋਕਾਂ ਨੂੰ ਮੈਂ ਪਰਸਨਲ ਮਿਲ ਚੁੱਕਿਆ ਹਾਂ, ਕਿਸੇ ਨਾ ਕਿਸੇ ਥਰੂ ਮਿਲ ਚੁੱਕਿਆ ਹਾਂ। ਤੇ ਮੇਰੇ ਕੋਲ ਮੈਨੂੰ ਨਹੀਂ ਲੱਗਦਾ ਕਿ ਮੇਰੇ ਕੋਲ ਕੋਈ ਅਨਪੜ੍ਹ ਬੰਦਾ ਜਾਂ ਕੋਈ ਬਿਲਕੁਲ ਗਰੀਬ ਬੰਦਾ ਮੇਰੇ ਕੋਲ ਆਇਆ ਹੋਊਗਾ। NRI ਬੰਦੇ ਜਿਹੜੇ ਮਤਲਬ ਨਹੀਂ, ਜਿਹੜੇ ਇੰਡੀਅਨ NRI ਬਾਹਰ ਆਉਂਦੇ ਆ, ਉਹਨਾਂ ਦੇ ਯੰਗ ਬੱਚੇ।
ਫੇਮਸ?
ਅੱਛਾ, IT profession ਦੇ ਬੰਦੇ ਮੈਨੂੰ ਬਹੁਤ ਕਾਲ ਕਰਦੇ ਆ। ਦੇਖੋ, ਅੱਛਾ, ਡਾਕਟਰ ਮੈਨੂੰ ਬੜਾ ਕਾਲ ਕਰਦੇ ਆ।
ਯਕੀਨ ਬਣਾ ਚੁੱਕੇ ਹੋ ਤੁਸੀਂ।
ਨਹੀਂ, ਯਕੀਨ ਮੇਰੇ 'ਚ ਨਹੀਂ, ਯਕੀਨ ਤਾਂ ਸਰਸਵਤੀ ਦੇ ਗਿਆਨ 'ਚ ਹੈ ਜਿਹੜਾ ਸਰਸਵਤੀ ਮੈਨੂੰ ਦਿੱਤਾ। ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਜਿਹੜੇ ਮੇਰੇ ਮਾਸਟਰਸ ਹੈ, ਮੈਨੂੰ ਬਹੁਤ ਵਧੀਆ ਮਿਲੇ। ਨੰਬਰੋਲੋਜੀ ਦੇ ਜਿਹੜੇ ਬਿਹਤਰੀਨ ਮਾਸਟਰਸ ਹੈ ਨਾ, ਗੁਰੂ ਹੈ, ਉਹਨਾਂ ਦੀ ਮੈਨੂੰ ਸ਼ਾਗਿਰਦੀ ਮਿਲੀ ਹੈ। ਮਤਲਬ ਮੈਂ ਤਾਂ ਕੁਝ ਵੀ ਨਹੀਂ ਸੀ, ਕੁਝ ਵੀ ਨਹੀਂ ਹੈਗਾ, ਖਾਲੀ ਭਾਂਡਾ ਹੈਗਾ। ਤੇ ਮੈਨੂੰ ਮੇਰੇ ਮਾਸਟਰਸ ਨੇ ਮੈਨੂੰ ਬਹੁਤ ਅੱਛਾ ਗਿਆਨ ਦਿੱਤਾ ਹੈ। ਮਾਤਾ, ਮੈਂ ਤਾਂ ਸਰਸਵਤੀ ਦਾ ਬੜਾ ਧੰਨਵਾਦ ਕਰਦਾ ਕਿ ਮਾਂ ਸਰਸਵਤੀ ਨੇ ਮੈਨੂੰ ਇਸ ਯੋਗ ਬਣਾਇਆ ਹੈ ਕਿ ਮੈਂ ਲੋਕਾਂ ਦੇ ਲਈ ਕੁਝ ਕੰਮ ਕਰ ਸਕਦਾ ਹਾਂ। ਤੇ ਉਸ ਤੋਂ ਬਾਅਦ ਹੀ ਮੈਂ ਇੱਕ ਗੱਲ ਹੋਰ ਸੋਚਦਾ ਬਾਰ-ਬਾਰ, ਮੈਨੂੰ ਬੜਾ ਲੋਕੀ ਕਹਿੰਦੇ ਵਸ਼ਿਸ਼ਟ ਯਾਰ, ਅਸੀਂ ਤੇਰੇ ਨਾਲ ਸਹਿਮਤ ਨਹੀਂ ਹੈ ਇਸ ਨੰਬਰੋਲੋਜੀ ਦੀ ਪੱਧਤੀ ਨਾਲ। ਮੈਂ ਕਹਿੰਦਾ ਵੀ ਚਲੋ ਇੱਕ ਮੈਂ ਤਾਂ ਵੈਸੇ ਮੈਂ ਤਾਂ ਕਹਿੰਦਾ ਕਿ 100% ਨੰਬਰੋਲੋਜੀ ਕੰਮ ਕਰਦੀ ਹੈ, ਪਰ 1% ਜੇ ਮੰਨੋ ਨੰਬਰੋਲੋਜੀ ਕੰਮ ਨਹੀਂ ਕਰਦੀ, ਪਰ ਮੈਂ ਇਹ ਕਹਿੰਦਾ ਕਿ ਜਿਹੜੀ ਮੈਨੂੰ ਪੈਸੇ ਆ ਰਹੇ ਹੈ, ਉਸ ਪੈਸੇ ਨਾਲ ਜਿਹੜੇ 200-250 ਬੱਚਾ ਪੜ੍ਹ ਰਿਹਾ ਹੈਗਾ, ਜਿਹੜੇ PGI ਚ ਜਿਨ੍ਹਾਂ ਲਈ ਕੁਝ ਦਵਾਈ ਜਾਂ ਕੁਝ ਹੋ ਰਿਹਾ ਹੈ, ਉਹਨਾਂ ਦਾ ਫਾਇਦਾ ਤਾਂ ਹੋ ਰਿਹਾ ਨਾ।
ਉਹ ਹੋ ਰਿਹਾ।
ਠੀਕ ਹੈ, ਤੁਸੀਂ ਹੈਰਾਨ ਹੋ ਜਾਓ ਕਿ ਤੁਸੀਂ ਸ਼ਹਿਰਾਂ ਨਾਲੋਂ ਪਿੰਡਾਂ ਵੱਲ ਦੇਖੋ, ਜਿੱਥੇ ਲੜਕੀਆਂ ਪੜ੍ਹਨਾ ਚਾਹੁੰਦੀਆਂ ਹੈ, ਉਹਨਾਂ ਕੋਲ ਪੈਸੇ ਨਹੀਂ ਹੈਗੇ ਪੇਰੈਂਟਸ ਕੋਲ। ਮੈਂ ਇਹੋ ਜਿਹੇ ਬੱਚਿਆਂ ਨੂੰ ਜਾਣਦਾ ਹੈ ਕਿ ਪੇਰੈਂਟਸ ਨੇ ਮਜਬੂਰੀ 'ਚ ਉਹ ਬੱਚੀਆਂ ਸਕੂਲ ਤੋਂ ਹਟਾਤੀਆਂ। ਸਾਨੂੰ ਸਕੂਲ ਦੇ ਪ੍ਰਿੰਸੀਪਲ ਦਾ ਫੋਨ ਆਉਂਦਾ ਹੈ ਵੀ ਵਸ਼ਿਸ਼ਟ ਦੇਖ ਲਓ ਤੇ ਇਹ ਦੇਖੋ ਵੀ ਉਸ ਬੱਚੀ ਲਈ,
ਕਿਉਂਕਿ ਉਹ ਬੱਚੇ ਹੋ ਸਕਦਾ ਅੱਗੇ ਜਾ ਕੇ ਬਹੁਤ ਕੁਝ ਕਰ ਸਕਦੇ ਨੇ ਜ਼ਿੰਦਗੀ 'ਚ।
ਦੇਖੋ, ਸਾਡਾ ਤਾਂ ਮਿਸ਼ਨ ਹੈ ਇੱਕ, ਮੈਂ ਤਾਂ ਮਿਸ਼ਨ ਲਈ ਕੰਮ ਕਰ ਰਿਹਾ ਹੈਗਾ ਜੀ।
ਤੇ ਮੇਰਾ ਤਾਂ ਅਸੀਂ ਮਿਸ਼ਨ ਦਾ ਨਾਮ ਹੀ ਇਹ ਰੱਖਿਆ ਵੀ ਆਓ ਕੁਛ ਕरें।
ਹੂੰ
ਉਸ ਆਓ ਕੁਛ ਕੁਛ ਕरें ਚ ਨੰਬਰੋਲੋਜੀ ਦਾ ਜਿਹੜਾ ਮੇਰਾ ਸਾਰਾ ਫੰਡ ਹੈ, ਮੈਂ ਤਾਂ ਉੱਥੇ ਉੱਥੇ ਯੂਜ਼ ਕਰਦਾ, ਉੱਥੇ ਮੈਂ ਯੂਜ਼ ਕਰੂੰਗਾ।
ਹੂੰ ਹੂੰ
ਅੱਛਾ, ਮੈਂ ਮਨਪ੍ਰੀਤ, ਮੈਂ ਨਾ ਜ਼ਿਆਦਾ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਨਹੀਂ ਕਰਦਾ ਵੀ ਨੰਬਰੋਲੋਜੀ।
ਹੂੰ ਬਿਲਕੁਲ।
ਮੈਨੂੰ ਲੋਕੀ ਪੁੱਛਦੇ ਆ ਵੀ ਨੰਬਰੋਲੋਜੀ ਕੀ ਹੈ। ਮੈਂ ਕਿਹਾ ਦੇਖ ਯਾਰ, ਜੇ ਤੇਰਾ ਵਿਸ਼ਵਾਸ ਹੈ ਤਾਂ ਮੇਰੇ ਕੋਲ ਆ ਜਾ, ਮੇਰੇ ਕੋਲ ਟਾਈਮ ਨਹੀਂ ਹੈ ਸਮਝਾਉਣ ਦਾ ਇੰਨਾ।
ਹੂੰ ਬਿਲਕੁਲ। ਹੂੰ
ਤੂੰ ਦੇਖੋ, ਅੱਜ ਕੱਲ੍ਹ ਤਾਂ social media ਹੈਗਾ, social media ਤੁਸੀਂ ਸਟੱਡੀ ਕਰ ਲਓ, ਜੇ ਤੁਹਾਨੂੰ ਲੱਗਦਾ ਤੁਹਾਡਾ ਵਿਸ਼ਵਾਸ ਹੈਗਾ ਤਾਂ ਮੇਰੇ ਕੋਲ ਆ ਜਾਓ।
ਬਿਲਕੁਲ। ਹੂੰ ਹੂੰ ਹੂੰ
ਮੈਂ ਆਪਣਾ ਟਾਈਮ ਸਮਝਾਉਣ 'ਚ ਖਰਾਬ ਕਰਾਂ ਤਾਂ ਮੈਨੂੰ ਲੱਗਦਾ ਕਿ ਉਹ ਮੈਨੂੰ ਉਹ ਗੱਲ ਠੀਕ ਨਹੀਂ ਮੈਨੂੰ ਲੱਗਦੀ ਮੈਨੂੰ।
ਹੂੰ ਬਿਲਕੁਲ, ਤਾਂ ਹੀ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਟਾਈਮ ਕੱਢ ਕੇ ਦਿੱਤਾ, ਉਹਦੇ ਲਈ ਸ਼ੁਕਰੀਆ ਤੁਹਾਡਾ।
ਨਹੀਂ ਨਹੀਂ, ਮੇਰੇ ਤਾਂ ਮੇਰੀ ਖੁਸ਼ਕਿਸਮਤੀ ਹੈ ਕਿ ਤੁਸੀਂ ਮੈਨੂੰ ਆਪਣੇ ਸ਼ੋਅ 'ਚ ਬੁਲਾਇਆ ਹੈਗਾ।
ਹੂੰ
ਤੇ ਮਕਸਦ ਇਹੀ ਹੈਗਾ ਕਿ ਪ੍ਰਭੂ ਨੇ ਹਰ ਬੰਦੇ ਦੀ ਕੋਈ ਨਾ ਕੋਈ ਡਿਊਟੀ ਲਾਈ ਪਈ ਹੈ।
ਹੂੰ
ਮੈਨੂੰ ਲੱਗਦਾ ਕਿ ਰਾਜੀਵ ਕੇ ਵਸ਼ਿਸ਼ਟਾ ਦੀ ਰੱਬ ਨੇ ਡਿਊਟੀ ਇਹ ਲਾਈ ਹੈ ਕਿ ਇੱਕ ਤਾਂ ਜਿਹੜਾ ਲੋਕਾਂ ਦਾ ਵਿਸ਼ਵਾਸ ਇਸ ਪੱਧਤੀ 'ਤੇ ਰੱਖਣਾ ਹੈਗਾ ਤਾਂ ਕਿ ਇੱਕ ਠੱਗਬਾਜ਼ੀ ਨਾ ਹੋਵੇ।
ਹੂੰ ਹੂੰ
ਦੂਜਾ ਇਹ ਹੈਗਾ ਕਿ ਜਿਹੜਾ ਉਹ ਫੰਡ ਇਕੱਠਾ ਹੋਵੇ, ਫੰਡ ਸਹੀ ਜਗ੍ਹਾ ਕਿਤੇ ਨਾ ਕਿਤੇ ਯੂਜ਼ ਹੋਵੇ ਜਾ ਕੇ।
ਇਨ ਫਿਊਚਰ ਵਾਸਤੇ ਸਰ ਤੁਸੀਂ ਕੀ ਸੋਚ ਕੇ ਰੱਖਿਆ ਹੈ ਕਿ ਜੋ ਫੰਡਸ ਆਣਗੇ, ਹੋਰ ਤੁਹਾਡੇ ਕੋਲ ਲੋਕ ਆਣਗੇ, ਉਹਨਾਂ ਫੰਡਸ ਨਾਲ ਤੁਸੀਂ ਹੋਰ ਕੀ ਕੀ ਕਰ ਸਕਦੇ ਹੋ?
ਮਨਪ੍ਰੀਤ, ਅੱਜ ਦੀ ਡੇਟ 'ਤੇ ਮੈਂ ਤੁਹਾਨੂੰ ਦੱਸਦਿਆਂ ਮੈਨੂੰ ਬੜੇ NGOs ਵਾਲੇ, ਬੜੇ ਮੈਨੂੰ ਸੰਸਥਾਵਾਂ ਵਾਲੇ, ਇੱਥੋਂ ਤੱਕ ਧਾਰਮਿਕ ਸੰਸਥਾਵਾਂ ਮੇਰੇ ਕੋਲ ਬਹੁਤ ਆਉਂਦੀਆਂ ਹੈਗੀਆਂ ਵੀ ਕੁਛ ਦੇ ਦਿਓ ਜੀ।
ਹੂੰ
ਮੈਂ ਫਿਰ ਉਹਨਾਂ ਨੂੰ ਹੱਥ ਜੋੜ ਕੇ ਮਾਫੀ ਮੰਗ ਲੈਂਦਾ ਜੀ ਕਿ ਮੇਰਾ ਤਾਂ ਮਿਸ਼ਨ ਸਿਰਫ ਕੁੜੀਆਂ ਦੀ ਪੜ੍ਹਾਈ ਤੱਕ ਹੈ ਤੇ PGI 'ਚ ਅਗਰ ਕੋਈ ਬੱਚੀ ਨੂੰ ਦਵਾਈ ਦੀ ਕਮੀ ਹੈ ਤਾਂ ਅਸੀਂ ਉਹਦੇ ਲਈ ਕਰ ਸਕਦੇ ਹਾਂ, ਪਰ ਸਾਡੀ ਵੀ ਲਿਮਟ।
ਬਿਲਕੁਲ। ਹੂੰ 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 ਕਿਉਂਕਿ ਬਹੁਤ ਸਾਰੇ ਐਵੇਂ ਦੇ ਕੇਸ ਵੀ ਆਉਂਦੇ ਆ ਜਿਸ ਦੇ ਵਿੱਚ ਨਾ ਮਾਪਿਓ ਕੋਲ ਪੈਸੇ ਨਹੀਂ ਹੁੰਦੇ ਇਲਾਜ ਦੇ ਵਾਸਤੇ।
ਤੁਸੀਂ ਨਾ ਕਦੇ ਮੇਰੇ ਨਾਲ PGI ਚੱਲ ਕੇ ਦੇਖਿਓ, PGI ਦੀ ਸਿਚੁਏਸ਼ਨ ਕੀ ਹੈ।
ਹੂੰ ਹੂੰ ਬਹੁਤ ਮਾੜੇ ਹਾਲ।
ਅਸੀਂ ਬਾਹਰ ਬੈਠੇ ਬਹੁਤ ਗੱਲਾਂ ਕਰਦੇ ਆ, ਲੋੜ ਨਹੀਂ ਹੈ ਜੀ, ਕੀ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ
ਮੈਂ ਕਹਿੰਦਾ ਤੁਸੀਂ ਇੱਕ ਵਾਰੀ PGI ਗੇੜਾ ਮਾਰ ਕੇ ਦੇਖੋ, ਇਹੋ ਜਿਹੇ ਜਿਹੇ ਮਾਂ ਬਾਪ ਬੈਠੇ ਹੈ ਜਿਨ੍ਹਾਂ ਦੇ ਬੱਚਿਆਂ ਲਈ ਉਹਨਾਂ ਕੋਲ 10 ਰੁਪਏ ਦੀ ਦਵਾਈ ਦਵਾਉਣ ਨੂੰ ਪੈਸੇ ਵੀ ਨਹੀਂ ਹੈਗੇ।
ਹੂੰ ਹੂੰ
ਉਹ ਤੁਹਾਡੇ 20 ਰੁਪਏ ਵੀ ਉਹਨਾਂ ਲਈ ਨਾ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਬਿਲਕੁਲ।
ਮੈਂ ਕਹਿੰਦਾ ਲੱਖਾਂ ਰੁਪਏ ਨਾ ਦਿਓ, ਪਰ ਕਈ ਵਾਰ 100 ਰੁਪਇਆ ਉਹਨਾਂ ਲਈ, 200 ਰੁਪਇਆ, 500 ਰੁਪਇਆ ਉਹਨਾਂ ਲਈ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈਗੀ।
ਹੂੰ ਸਰ, ਜਿਸ ਤਰੀਕੇ ਨਾਲ ਤੁਸੀਂ ਕਿਹਾ ਸੀਗਾ ਕਿ ਨੰਬਰ ਔਰ ਨਾਮ ਦੇ ਵਿੱਚ ਵੀ ਫਰਕ ਹੁੰਦਾ ਹੈ, ਤੁਸੀਂ ਲੋਕਾਂ ਨੂੰ ਉਪਾਅ ਵੀ ਦੱਸਦੇ ਹੋ ਕਿ ਇਸ ਚੀਜ਼ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ?
ਮਨਪ੍ਰੀਤ, ਦੇਖੋ, ਕੁਦਰਤ ਨੇ ਨਾ ਅਗਰ ਕੋਈ ਸਮੱਸਿਆ ਦਿੱਤੀ ਆ, ਉਹਦਾ ਹੱਲ ਵੀ ਦਿੱਤਾ ਹੈ।
ਹੂੰ
ਤੇ ਜਿਵੇਂ ਐਸਟ੍ਰੋਲੋਜੀ 'ਚ ਵੀ ਉਪਾਅ ਹੈਗੇ ਆ, ਸਾਡੇ ਨੰਬਰੋਲੋਜੀ 'ਚ ਸਾਡੇ ਮਾਸਟਰਸ ਨੇ ਜਿਹੜੇ ਉਪਾਅ ਬਣਾਏ, ਉਹ ਬੜੇ ਸਿੰਪਲ ਬਣਾਏ ਪਏ ਆ।
ਹੂੰ
ਕੋਈ ਇੱਦਾਂ ਨਹੀਂ ਵੀ ਤੁਸੀਂ ਜੀ ਕਾਲਾ ਕੱਪੜਾ ਲੈਣਾ, ਉਹਨੂੰ ਬੰਨ੍ਹਣਾ, ਦਰਿਆ 'ਚ ਗਿਰਨਾ, ਕੁਛ ਇੱਦਾਂ ਕੁਛ ਨਹੀਂ ਹੈਗਾ।
ਹੂੰ ਹੂੰ
ਬੜਾ ਸਿੰਪਲ ਹੈ ਕੰਮ ਹੈਗਾ, ਜਿਹੜਾ ਤੁਸੀਂ ਘਰ ਬੈਠੇ ਬੈਠੇ ਵੀ ਤੁਸੀਂ ਉਹਨੂੰ ਕਰ ਸਕਦੇ ਆ। ਤੁਸੀਂ ਨਹੀਂ ਕਰ ਸਕਦੇ, ਤੁਹਾਡੇ ਪੇਰੈਂਟਸ ਕਰ ਲੈਣ।
ਹੂੰ
ਤੁਹਾਡੇ ਪੇਰੈਂਟਸ ਨਹੀਂ ਕਰਦੇ, ਤੁਸੀਂ ਅਗਰ ਮੈਰਿਡ ਹੈ ਤਾਂ ਤੁਹਾਡੇ ਹਸਬੈਂਡ ਕਰ ਲੈਣ, ਤਾਂ ਉਹ ਵੀ ਬਿਜ਼ੀ ਹੈ, ਤੁਹਾਡੇ ਬੱਚੇ ਕਰ ਲੈਣ।
ਹੂੰ
ਮਤਲਬ ਉਹ ਮੈਂ ਕਦੀ ਇਹ ਨਹੀਂ ਕਹਿੰਦਾ ਵੀ ਤੂੰ ਹੀ ਕਰਨਾ ਹੈਗਾ। ਦੇਖੋ, ਜੋਬ ਵੀ ਕਰਨੀ ਹੈ, ਰੁਜ਼ਗਾਰ ਵੀ ਕਰਨਾ, business ਵੀ ਕਰਨਾ, ਕੰਮ ਵੀ ਕਰਨਾ, ਉਹ 'ਚ ਬਹੁਤ ਕੁਛ ਹੈ।
ਬਿਲਕੁਲ। ਹੂੰ
ਅੱਛਾ, ਇਹਦੇ ਨਾਲ ਨਾਲ ਹੋਰ ਬੜੇ ਪਾਰਟ ਹੈ।
ਹੂੰ
ਇਹਦੇ 'ਚ ਇੱਕ ਤੁਸੀਂ ਸਾਈਨ ਕਿਵੇਂ ਕਰਦੇ ਹੈ, ਉਹ ਵੀ ਦਾ ਪਾਰਟ ਹੈ।
ਓਕੇ।
ਤੁਸੀਂ ਤੁਹਾਡੇ ਨੰਬਰ ਨੂੰ ਤੁਸੀਂ ਕਿਹੜਾ ਕਲਰ ਤੁਹਾਨੂੰ ਸੂਟ ਕਰਦਾ ਹੈ, ਤੁਹਾਨੂੰ ਕਿਹੜਾ ਕਲਰ ਤੁਹਾਨੂੰ ਪਾਉਣਾ ਚਾਹੀਦਾ ਹੈਗਾ। ਤੁਹਾਨੂੰ ਆਪਣਾ ਬਿਜ਼ਨਸ ਕਿਸ ਨੰਬਰ ਦੇ ਬੰਦੇ ਨਾਲ ਕਰਨਾ ਚਾਹੀਦਾ ਹੈ, ਤੁਹਾਨੂੰ ਮੈਰਿਜ ਕਿਸ ਨੰਬਰ ਦੇ ਨਾਲ ਕਰਨੀ ਚਾਹੀਦੀ ਹੈ, ਬਹੁਤ ਕੁਝ ਹੈ।
ਠੀਕ ਹੈ।
ਇਹਦੇ 'ਚ ਤਾਂ ਬਹੁਤ ਕੁਝ ਹੈ। ਤੁਸੀਂ ਹੈਰਾਨ ਹੋਵੋਗੇ ਕਿ ਲੋਕ ਸਾਤੋਂ ਹੁਣ ਬਿਜ਼ਨਸ ਦੇ ਲੋਗੋ ਬਣਾਉਣ ਲੱਗੇ ਹੈ।
ਠੀਕ ਹੈ।
ਬਿਜ਼ਨਸ ਦੇ ਲੋਗੋ ਦਾ ਕਲਰ ਕੀ ਹੋਣਾ ਚਾਹੀਦਾ ਹੈਗਾ। ਤੁਸੀਂ ਬੰਬੇ ਦੀਆਂ ਫਿਲਮ ਇੰਡਸਟਰੀ ਬਾਰੇ ਜਾਣਦੇ ਹੋ ਨਾ, ਜਿੰਨੇ ਵੀ ਤੁਹਾਡੇ ਨਾਟਕ ਬਣਦੇ ਹੈ ਜਾਂ ਫਿਲਮਾਂ ਬਣਦੀਆਂ ਹੈ, ਤੁਹਾਨੂੰ ਹੈਰਾਨੀ ਹੋਊਗੀ ਕਿ ਬੰਬੇ 'ਚ ਉਹਨਾਂ ਦੇ ਨਾਮ ਦੀ ਸਪੈਲ ਦੀ ਜਿਹੜੀ ਕੈਲਕੂਲੇਸ਼ਨਸ ਹੈਗੀ ਹੈ ਜਾਂ ਕਰੈਕਸ਼ਨ ਹੈਗੀ ਹੈ, ਉਹ ਨੰਬਰੋਲੋਜਿਸਟ ਤੋਂ ਕਰਵਾ ਕੇ ਹੀ ਉਹ ਦੱਸਦੇ ਆ ਵੀ ਤੁਸੀਂ ਕਿਸ ਫਰਾਈਡੇ ਨੂੰ ਫਿਲਮ ਤੁਸੀਂ ਮਾਰਕੀਟ 'ਚ ਲੈ ਕੇ ਆਉਣੀ ਹੈ। ਬਹੁਤ ਬਹੁਤ ਵੱਡੇ ਐਕਟਰ ਨੇ ਆਪਣੇ ਨਾਮ ਚੇਂਜ ਕਰਾਏ ਪਏ ਹੈ। ਤੁਸੀਂ ਦੇਖੋ, ਜਿਹੜੀ ਸਾਡੀ ਅੱਜ ਦੀ ਸਾਡੀ ਇੰਡਸਟਰੀ ਹੈ, ਤੁਸੀਂ ਜਿਹੜੇ ਟੌਪ ਲੈਵਲ ਇੰਡਸਟਰੀਜ਼ ਹੈਗੀ ਹੈ, ਜਿਹੜੇ ਸਾਡੇ ਹਾਊਸਸ ਹੈਗੇ ਹੈ, ਬਿਜ਼ਨਸ ਹਾਊਸਸ ਹੈਗੇ ਹੈ, 15 ਸਾਲ ਪਹਿਲਾਂ ਉਹਨਾਂ ਦਾ ਨਾਮ ਕੁਛ ਹੋਰ ਸੀਗੇ, ਅੱਜ ਕੁਛ ਉਹਨਾਂ ਦੇ ਨਾਮ ਕੁਛ ਹੋਰ ਹੈਗੇ ਹੈ। ਉਹਨਾਂ ਦੇ ਲੋਗੋ ਦੇਖੋ, ਲੋਗੋ ਦੇ ਕਲਰਸ ਦੇਖੋ ਤੁਸੀਂ। ਠੀਕ ਹੈ। ਤੇ ਬਹੁਤ ਕੁਛ ਹੈ, ਸਾਇੰਸ ਹੈ। ਜਿਹੜਾ ਵਿਸ਼ਵਾਸ ਕਰਦਾ ਹੈ ਉਹਦੇ ਲਈ ਤਾਂ ਇਹ ਮਾਨੋ ਤੋ ਗੰਗਾ, ਮਾਂ ਗੰਗਾ ਹੈ, ਨਹੀਂ ਮਾਨੋ ਤੋ ਪਾਣੀ ਹੈ।
ਬਿਲਕੁਲ। ਜੀ ਬਿਲਕੁਲ। ਸਰ ਨੂੰ ਮਿਲਣ ਤੋਂ ਪਹਿਲਾਂ ਨਾ ਮੈਨੂੰ ਵੀ ਇਸ ਤਰੀਕੇ ਨਾਲ ਲੱਗਦਾ ਸੀ ਕਿ ਇਹ ਸਾਰੀਆਂ ਚੀਜ਼ਾਂ ਵਹਿਮ ਭਰਮ ਨੇ, ਪਰ ਜਦੋਂ ਮੈਂ ਸਰ ਦੀਆਂ ਗੱਲਾਂ ਸੁਣੀਆਂ ਨਾ ਤਾਂ ਮੇਰਾ ਵੀ ਇੱਕ ਯਕੀਨ ਹੈ ਜਿਹੜਾ ਉਹ ਬਣ ਗਿਆ ਏ, ਕਿਉਂਕਿ ਵੱਡੇ ਵੱਡੇ ਕਲਾਕਾਰ ਨੇ ਜਿਹੜੇ ਉਹਨਾਂ ਨੇ ਵੀ ਆਪਣਾ ਨਾਮ ਚੇਂਜ ਕੀਤਾ ਤੇ ਉਹਨਾਂ ਨੇ ਵੀ ਸਰ ਨਾਲ ਜਿਹੜੀ ਮੁਲਾਕਾਤ ਕੀਤੀ ਹੈ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਸ ਤਰੀਕੇ ਦੇ ਨਾਲ ਸਾਡਾ ਜਿਹੜਾ ਫਿਊਚਰ ਹੈ ਉਹ ਹੋਏਗਾ। ਹਾਲਾਂਕਿ ਉਸ ਤੋਂ ਇਲਾਵਾ ਜੇਕਰ ਗੱਲ ਕਰੀ ਜਾਵੇ ਰਾਜਨੀਤੀ ਦੇ ਵਿੱਚ ਤੇ ਸਰ ਹੈ ਹੀ ਨੇ, ਉਸ ਤੋਂ ਇਲਾਵਾ ਉਹ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਤੇ ਜਿਹੜੀਆਂ ਬੱਚੀਆਂ ਪੀਜੀਆਈ ਦੇ ਵਿੱਚ ਬਿਮਾਰ ਪਈਆਂ ਨੇ, ਜਿਨ੍ਹਾਂ ਦੇ ਮਾਪਿਓ ਕੋਲ ਖਰਚੇ ਦੇ ਲਈ, ਉਹਨਾਂ ਦੇ ਇਲਾਜ ਦੇ ਲਈ ਪੈਸੇ ਨਹੀਂ ਹੈਗੇ, ਉਹਨਾਂ ਦੀ ਵੀ ਸਰ ਦੇ ਵੱਲੋਂ ਮਦਦ ਕੀਤੀ ਜਾਂਦੀ ਹੈ। ਕਿਉਂਕਿ ਲੋਕ ਨਾ ਕੁੜੀਆਂ ਨੂੰ ਪਾਲਣਾ ਬਹੁਤ ਵੱਡੀ ਮਜਬੂਰੀ ਸਮਝਦੇ ਨੇ। ਲੋਕਾਂ ਨੂੰ ਐਵੇਂ ਕਿ ਯਾਰ ਸਾਡੇ ਘਰ ਕੁੜੀ ਆ ਗਈ, ਅਸੀਂ ਕਿਵੇਂ ਇਹਦਾ ਪਾਲਣ ਪੋਸ਼ਣ ਕਰਾਂਗੇ, ਕਿਵੇਂ ਇਹਨੂੰ ਪੜ੍ਹਾਵਾਂਗੇ। ਪਰ ਸਰ ਉਹਨਾਂ ਬੱਚਿਆਂ ਦੀ ਜਿਹੜੀ ਮਦਦ ਨੇ ਉਹ ਕਰ ਰਹੇ ਨੇ ਤੇ ਮੈਨੂੰ ਲੱਗਦਾ ਹੈ ਕਿ ਇੱਕ ਵਾਰ ਸਰ ਨਾਲ ਆ ਕੇ ਸਾਰਿਆਂ ਨੂੰ ਮੁਲਾਕਾਤ ਹੈ ਜਿਹੜੀ ਜ਼ਰੂਰ ਕਰਨੀ ਚਾਹੀਦੀ ਹੈ। ਮੈਂ ਇੱਕ ਹੋਰ ਗੱਲ ਆਪਣੇ ਦਰਸ਼ਕਾਂ ਨੂੰ ਦੱਸਣੀ ਚਾਹੁੰਦੀ ਹਾਂ, ਅੰਦਰਲੀ ਗੱਲ, ਕਿ ਬਹੁਤ ਸਾਰੀਆਂ ਸੰਸਥਾਵਾਂ ਨੇ, ਐਨਜੀਓਸ ਨੇ ਜੋ ਰਾਜੀਵ ਜੀ ਨੂੰ ਬੁਲਾਉਂਦੀਆਂ ਨੇ ਅਵਾਰਡ ਦੇਣ ਦੇ ਲਈ। ਆਪਾਂ ਪੁੱਛਦੇ ਹਾਂ ਕਿ ਉਹ ਕਿਉਂ ਨਹੀਂ ਜਾਂਦੇ ਅਵਾਰਡ ਲੈਣ ਦੇ ਲਈ?
ਮਨਪ੍ਰੀਤ, ਮੈਨੂੰ ਲੱਗਦਾ ਕਿ ਮੈਂ ਹਾਲੇ ਉਸ ਮੁਕਾਮ ਤੇ ਨਹੀਂ ਪਹੁੰਚਿਆ ਜਾਂ ਮੈਂ ਓਡੀ ਵੱਡੀ ਸੇਵਾ ਨਹੀਂ ਕਰ ਸਕਿਆ ਕਿ ਮੈਂ ਕੋਈ ਪ੍ਰਾਈਜ਼ ਜਾਂ ਮੈਂ ਅਵਾਰਡ ਲਵਾਂ। ਮੈਨੂੰ ਬਹੁਤ ਸੰਸਥਾਵਾਂ ਤੁਹਾਡੀ ਗੱਲ ਠੀਕ ਹੈ, ਮੈਨੂੰ ਬੜੀਆਂ ਸੰਸਥਾਵਾਂ ਬੁਲਾਉਂਦੀਆਂ ਹੈ ਪਿਛਲੇ 5 ਸਾਲਾਂ ਤੋਂ। ਕੋਈ ਸ਼ਾਇਦ ਮੈਨੂੰ ਲੱਗਦਾ ਕਿ ਉਹ ਲੋਕੀ ਮੈਨੂੰ ਕਹਿੰਦੇ ਤੁਸੀਂ ਪਹਿਲੇ ਬੰਦੇ ਆ ਜੀ ਜਿਹੜੇ ਇਸ ਤਰ੍ਹਾਂ ਸੇਵਾ ਕਰ ਰਹੇ ਹੈ, ਪਰ ਮੈਂ ਉਹਨਾਂ ਨੂੰ ਜਵਾਬ ਦਿੰਦਾ ਕਿ ਮੈਨੂੰ ਲੱਗਦਾ ਕਿ ਮੈਂ ਹਾਲੇ ਇਸ ਯੋਗ ਨਹੀਂ ਹੈ ਹਾਲੇ ਇਸ।
ਬਹੁਤ ਸਾਰੀਆਂ ਸੰਸਥਾਵਾਂ ਇਹ ਵੀ ਕਹਿ ਰਹੀਆਂ ਨੇ ਕਿ ਸਾਡੀ ਖੁਸ਼ਕਿਸਮਤੀ ਹੈ ਜੇ ਸਰ ਸਾਡੇ ਕੋਲ ਆਉਣਗੇ ਅਵਾਰਡ ਲੈਣ ਦੇ ਲਈ।
ਪਰ ਮਨਪ੍ਰੀਤ, ਮੈਂ ਹਾਲੇ ਮਨਾ ਕਰਦਾ ਹੈਗਾ ਕਿ ਮੈਨੂੰ ਲੱਗਦਾ ਹੈ ਕਿ ਮੈਂ ਉਨਾ ਕੰਮ ਕਰ ਨਹੀਂ ਸਕਿਆ ਜਿੱਡਾ ਬੜਾ ਉਹ ਅਵਾਰਡ ਹੁੰਦਾ ਹੈਗਾ।
ਹੂੰ
ਇਸ ਲਈ ਮੈਂ ਹਲੇ ਹੱਥ ਜੋੜ ਕੇ ਮਨਾ ਕਰਨ ਦਾ ਕਿ ਨਹੀਂ ਜੀ, ਹਲੇ ਮੇਰੇ 'ਚ ਉਨੀ ਪਾਤਰਤਾ ਹੈ ਨਹੀਂ ਕਿ ਮੈਂ ਉਹ ਅਵਾਰਡ ਲੈਣ ਦੇ ਯੋਗ ਹਾਂ।
ਹੂੰ ਪਰ ਸਰ, ਜੇਕਰ ਮੈਂ ਆਪਣੀ ਗੱਲ ਕਰਾਂ ਜਾਂ ਫਿਰ ਮੈਂ ਆਪਣੇ ਦਰਸ਼ਕਾਂ ਦੀ ਗੱਲ ਕਰਾਂ, ਤਾਂ ਉਹ ਬਿਲਕੁਲ ਚਾਹਣਗੇ ਕਿ ਤੁਸੀਂ ਉੱਥੇ ਜਾਓ, ਕਿਉਂਕਿ ਜੋ ਗੱਲਾਂ ਤੁਸੀਂ ਅੱਜ ਦਰਸ਼ਕਾਂ ਨੂੰ ਦੱਸੀਆਂ ਨੇ ਨਾ, ਤੇ ਉਹ ਬਹੁਤ ਉਹਨਾਂ ਦੇ ਕੰਮ ਆ ਸਕਦੀਆਂ ਨੇ ਅੱਗੇ ਜਾ ਕੇ।
ਚਲੋ, ਕੁਝ ਗੱਲਾਂ ਰੱਬ ਦੇ ਹੱਥ ਹੁੰਦੀਆਂ ਜੀ। ਮੇਰਾ ਕਰਮ ਜੋ ਰੱਬ ਨੇ ਮੈਨੂੰ ਮੇਰਾ ਕਰਮ ਦਿੱਤਾ ਹੈਗਾ, ਮੈਨੂੰ ਰੱਬ ਨੇ ਕਰਮ ਦਿੱਤਾ ਹੈ ਤੇ ਮੈਂ ਆਪਣੇ ਕਰਮ ਨੂੰ ਵਧੀਆ ਢੰਗ ਨਾਲ ਕਰਾਂ। ਮੇਰੇ ਤਾਂ ਕੋਸ਼ਿਸ਼ ਹਮੇਸ਼ਾ ਇਹ ਰਹੂਗੀ, ਇਹੀ ਰਹਿੰਦੀ ਹੈਗੀ ਜੀ।
ਬਿਲਕੁਲ ਜੀ, ਬਿਲਕੁਲ।
ਵੈਸੇ ਤਾਂ ਮੈਂ ਇਹ ਕਹਿੰਦਾ, ਮੇਰਾ ਅਟਲ ਵਿਸ਼ਵਾਸ ਹੈ 100% ਨੰਬਰੋਲੋਜੀ ਕੰਮ ਕਰਦੀ ਹੈ, ਲੋਕਾਂ ਨੂੰ ਫਾਇਦਾ ਹੁੰਦਾ ਹੈ।
ਹੂੰ
1% ਮੈਂ ਕਿਸੇ ਦੀ ਗੱਲ ਸੁਣ ਵੀ ਲਵਾਂ, ਵੈਸੇ ਤਾਂ ਮੈਂ ਆਪਣਾ ਟਾਈਮ ਕਦੇ ਖਰਾਬ ਹੀ ਨਹੀਂ ਕਰਦਾ, ਉਹਨੂੰ ਸਮਝਾਵਾਂ ਕਿ ਨੰਬਰੋਲੋਜੀ ਕੀ ਹੈ, ਪਰ ਮੈਂ ਇੱਕ ਉਹਦੀ ਗੱਲ ਮੰਨ ਲਵਾਂ ਵੀ ਇਹ ਕੁਛ ਨਹੀਂ ਹੈ, ਠੱਗ ਵਿੱਦਿਆ ਹੈ।
ਹੂੰ
ਚਲੋ ਮੈਂ ਠੱਗ ਵਿੱਦਿਆ ਹੀ ਮੰਨ ਲੈਂਦਾ ਤੁਹਾਡੇ ਉਹਦੇ ਕਹਿਣ ਤੇ, ਪਰ ਦੂਜੇ ਪਾਸੇ ਇਸ ਫੰਡ ਨਾਲ ਜਿਹੜੇ 200 ਕੁੜੀਆਂ ਪੜ੍ਹ ਰਹੀਆਂ ਹੈਗੀਆਂ, ਜਿਹੜੇ ਅੱਜ ਪੀਜੀਆਈ 'ਚ ਬੱਚਿਆਂ ਨੂੰ ਦਵਾਈ ਜਾ ਰਹੀ ਹੈ, ਮੈਨੂੰ ਲੱਗਦਾ ਕਿ ਉਹ ਸਾਡੇ ਟੀਮ ਦੀ ਬਹੁਤ ਵੱਡੀ ਸੇਵਾ ਹੈਗੀ ਹੈ।
ਹੂੰ ਬਿਲਕੁਲ।
ਤੇ ਕਿਤੇ ਨਾ ਕਿਤੇ ਤੁਸੀਂ ਉਹ ਪਿੰਡਾਂ 'ਚ ਜਾ ਕੇ ਦੇਖੋ, ਜਿਹੜੇ ਬੱਚਿਆਂ ਕੁੜੀਆਂ ਪੜ੍ਹਨਾ ਚਾਹੁੰਦੀਆਂ ਹੈ, ਮਾਂ ਪਿਓ ਕੋਲ ਪੈਸਾ ਹੈ ਨਹੀਂ। ਪੀਜੀਆਈ ਜਾ ਕੇ ਦੇਖੋ, ਲੋਕਾਂ ਕੋਲ 50 ਰੁਪਏ ਨਹੀਂ ਹੈ ਕਿ ਦਵਾਈ ਲੈਣ ਲਈ ਨਹੀਂ ਹੈਗੇ। ਸਾਡੇ ਉਹ 100 ਰੁਪਇਆ ਉਹਨਾਂ ਲਈ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਮੈਂ ਤਾਂ ਇਹ ਕਹਿਣਾ ਹੈਗਾ ਕਿ ਅਗਰ ਕੋਈ ਗਿਆਨ ਦੀ ਯੂਜ਼ ਨਾਲ ਜਾਂ ਉਹਦੀ ਇਸਤੇਮਾਲ ਨਾਲ ਕਿਸੇ ਦਾ ਫਾਇਦਾ ਹੁੰਦਾ ਹੋਵੇ ਤਾਂ ਮੇਰੇ ਖਿਆਲ ਮੈਂ ਸਮਝਦਾ ਕਿ ਬਹੁਤ ਵਧੀਆ ਕੰਮ ਹੈ ਜੀ ਉਹ ਵਾਲਾ।
ਹੂੰ ਹੂੰ
ਮੇਰਾ ਤਾਂ ਮੰਨਣਾ ਮੇਰਾ ਇਹ ਹੈਗਾ ਜੀ।
ਬਿਲਕੁਲ। ਸਰ, ਇੱਕ ਮੈਂ ਹੋਰ ਕੁਐਸਚਨ ਜਿਹੜਾ ਤੁਹਾਨੂੰ ਪੁੱਛਣਾ ਚਾਹ ਰਹੀ ਹਾਂ ਕਿ ਬੰਦੇ ਨੂੰ ਨੰਬਰੋਲੋਜੀ ਤੇ ਐਸਟ੍ਰੋਲੋਜੀ ਦੀ ਜਿਹੜੀ ਜ਼ਰੂਰਤ ਹੈ, ਉਹ ਕਦੋਂ ਪੈਂਦੀ ਹੈ ਤੇ ਕਦੋਂ ਉਹਨੂੰ ਲੱਗਦਾ ਕਿ ਸਾਨੂੰ ਹੁਣ ਜਾਣਾ ਚਾਹੀਦਾ ਹੈ?
ਮਨਪ੍ਰੀਤ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ।
ਹੂੰ
ਜਦੋਂ ਸਾਡੇ ਦਿਨ ਚੰਗੇ ਹੋਣ, ਇਟ ਮੀਨ ਉਹ ਸਾਡੇ ਚੰਗਾ ਟਾਈਮ ਚੱਲ ਰਿਹਾ ਹੈਗਾ, ਸਾਨੂੰ ਉਦੋਂ ਹੀ ਨੰਬਰੋਲੋਜਿਸਟ ਕੋਲ ਜਾਣਾ।
ਹੂੰ ਪਰ ਲੋਕ ਤੇ ਮਾੜੇ ਟਾਈਮ ਦੇ ਵਿੱਚ ਜਾਣਾ ਪਸੰਦ ਕਰਦੇ ਆ ਸਰ।
ਮੈਂ ਉੱਥੇ ਮੈਂ ਆਉਣਾ, ਐਗਜ਼ਾਮਪਲ ਦਿੰਦਾ ਹੈ ਕਿ ਬੰਦੇ ਨੂੰ ਕੋਈ ਬਿਮਾਰ ਹੋ ਗਿਆ, ਉਹਨੂੰ ਬੜੀ ਗੰਭੀਰ ਸਮੱਸਿਆ ਹੋ ਗਈ, 50 ਡਾਕਟਰਾਂ ਕੋਲ ਜਾਏ, ਕਿਆ 51ਵਾਂ ਡਾਕਟਰ ਉਹਦਾ ਇਲਾਜ ਕਰ ਸਕਦਾ ਹੈ?
ਹੂੰ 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 ਬਿਲਕੁਲ। ਨਹੀਂ।
ਜਦੋਂ ਬੰਦਾ ਹੈਲਦੀ ਸੀਗਾ, ਅਗਰ ਉਦੋਂ ਹੀ ਉਹ ਕਿਸੇ ਡਾਕਟਰ ਨੂੰ ਪੁੱਛ ਲੈਂਦਾ ਜਾ ਕੇ ਵੀ ਮੈਂ ਹੋਰ ਕਿਵੇਂ ਹੈਲਦੀ ਰਵਾਂ।
ਹੂੰ ਹੂੰ ਹੂੰ
ਐਸਟ੍ਰੋਲੋਜੀ ਨੰਬਰੋਲੋਜੀ ਦਾ ਬੇਸ ਹੈਗਾ ਚੰਗਾ ਟਾਈਮ ਤੁਹਾਡਾ ਕਦੋਂ ਹੈ, ਮਾੜਾ ਟਾਈਮ ਤੁਹਾਡਾ ਕਦੋਂ ਹੈ।
ਓਕੇ। ਹੂੰ
ਮੈਂ ਇਹ ਕਹਿੰਦਾ ਹੁੰਦਾ ਕਿ ਜਦੋਂ ਪਤਾ ਲੱਗ ਜਾਵੇ ਕਿਸੇ ਨੂੰ ਕਿ ਮੇਰਾ ਚੰਗਾ ਟਾਈਮ ਹੈ, ਉਸ ਚੰਗੇ ਟਾਈਮ ਨੂੰ ਤੁਸੀਂ ਮੈਕਸਿਮਮ ਯੂਜ਼ ਕਰ ਲਓ।
ਹੂੰ ਹੂੰ
ਜਦੋਂ ਤੁਹਾਡਾ ਮਾੜਾ ਟਾਈਮ ਹੈ, ਨਵਾਂ ਕੰਮ ਸ਼ੁਰੂ ਨਾ ਕਰੋ।
ਹੂੰ
ਜਿਹੜਾ ਬਿਜ਼ਨਸ ਕਰ ਰਿਹਾ ਹੈ ਉਹਨੂੰ ਸ਼ਾਂਤਮਈ ਕੂਲ ਹੋ ਕੇ ਉਹਨੂੰ ਕਰਦੇ ਰਹੋ।
ਹੂੰ ਹੂੰ
ਮਤਲਬ ਮਾੜੇ ਕੰਮ 'ਚ ਠੰਡਕ ਰੱਖ ਲਓ।
ਹੂੰ
ਜਦੋਂ ਸਮਾਂ ਚੰਗਾ ਹੈਗਾ ਉਦੋਂ ਆਪ ਰੋਟੀ ਖਾਣੀ ਘਟਾ ਦਿਓ, ਨੀਂਦ ਘਟਾ ਦਿਓ, ਬਸ ਉਧਰ ਲੱਗ।
ਹੂੰ ਤੇ ਚੰਗੇ ਸਮੇਂ ਦੇ ਵਿੱਚ ਤੇ ਸਰ ਵੈਸੇ ਹੀ ਲੋਕਾਂ ਦੇ ਵਿੱਚ ਹੰਕਾਰ ਭਰ ਜਾਂਦਾ ਕਿ ਮੇਰਾ ਤਾਂ ਚੰਗਾ ਟਾਈਮ ਚੱਲ ਰਿਹਾ, ਮੇਰੇ ਤੇ ਮਾੜਾ ਟਾਈਮ ਹੈ ਜਿਹੜਾ ਉਹ ਕਦੀ ਵੀ ਨਹੀਂ ਆਣਾ।
ਬਸ ਫਿਰ ਉਹ ਚੰਗਾ ਸਮਾਂ ਫਿਰ ਥੋੜ੍ਹੇ ਟਾਈਮ ਦਾ ਆਉਂਦਾ ਬਸ। ਵੈਸੇ ਤਾਂ ਮੈਂ ਤਾਂ ਇਹ ਹੈ ਤੇ ਉਹ ਜਿਹੜਾ ਚੰਗੇ ਸਮੇਂ 'ਚ ਆ ਜਾਂਦਾ ਹੈ, ਮੈਂ ਤਾਂ ਲੋਕ ਬਾਰ ਬਾਰ ਕਹਿੰਦਾ ਹੈ ਵੀ ਜਦੋਂ ਤੁਹਾਡਾ ਚੰਗਾ ਸਮਾਂ ਸ਼ੁਰੂ ਹੋ ਗਿਆ ਨਾ, ਕਿ ਚੰਗੇ ਬੰਦੇ ਵਿਦਵਾਨ ਬੰਦੇ ਕੋਲ ਜਾ ਕੇ ਇਹ ਪੁੱਛ ਲਓ ਕਿ ਇਹ ਮੇਰਾ ਚੰਗਾ ਟਾਈਮ ਹੋਰ ਬਣਿਆ ਰਵੇ, ਮੈਂ ਕੀ ਕਰ ਲਵਾਂ ਬਸ।
ਹੂੰ ਬਿਲਕੁਲ। ਹੂੰ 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 ਜੀ ਬਿਲਕੁਲ, 5 ਸਾਲ ਦੀ ਪੱਤਰਕਾਰੀ ਦੇ ਵਿੱਚ ਮੈਨੂੰ ਜਿਹੜਾ ਸਮਾਂ ਹੋ ਗਿਆ ਤੇ ਮੈਂ ਬਹੁਤ ਸਾਰੀਆਂ ਸ਼ਖਸੀਅਤਾਂ ਨੂੰ, ਤੁਹਾਨੂੰ ਸਟਾਰਟਿੰਗ ਦੇ ਵਿੱਚ ਵੀ ਦੱਸਿਆ ਸੀ ਕਿ ਮੈਂ ਮਿਲ ਚੁੱਕੀ ਹਾਂ, ਪਰ ਮੈਂ ਐਸੀ ਸ਼ਖਸੀਅਤ ਨੂੰ ਪਹਿਲੀ ਵਾਰ ਮਿਲੀ ਚੁੱਕੀ ਹਾਂ ਜਿਨ੍ਹਾਂ ਨੇ ਮੈਨੂੰ ਜ਼ਿੰਦਗੀ ਦਾ ਬਹੁਤ ਸਾਰਾ ਤਜਰਬਾ ਹੈ ਜਿਹੜਾ ਮੈਨੂੰ ਵੀ ਹੁਣ ਸਿੱਖਣ ਨੂੰ ਮਿਲਿਆ ਹੈ। ਤੇ ਇਹਨਾਂ ਨੇ ਕਿਹਾ ਹੈ ਕਿ ਸਾਨੂੰ ਕਦੇ ਵੀ ਨਾ ਮਾੜੇ ਟਾਈਮ ਦੇ ਵਿੱਚ ਜਿਹੜਾ ਨਹੀਂ ਜਾਣਾ ਚਾਹੀਦਾ, ਸਾਨੂੰ ਚੰਗੇ ਟਾਈਮ ਦੇ ਵਿੱਚ ਹਮੇਸ਼ਾ ਦੇਖਣਾ ਚਾਹੀਦਾ ਕਿ ਸਾਨੂੰ ਕਿਹੜਾ ਕੰਮਕਾਰ ਸਟਾਰਟ ਕਰਨਾ ਚਾਹੀਦਾ, ਕਿਉਂਕਿ ਚੰਗਾ ਟਾਈਮ ਹੈ ਨਾ ਜਿਹੜਾ ਉਹ ਥੋੜੇ ਟਾਈਮ ਦੇ ਲਈ ਹੁੰਦਾ ਹੈ, ਪਰ ਮਾੜਾ ਟਾਈਮ ਜਦੋਂ ਆ ਜਾਂਦਾ ਨਾ ਤਾਂ ਜਾਣ ਲੱਗਿਆ ਬਹੁਤ ਟਾਈਮ ਹੈ ਜਿਹੜਾ ਉਹ ਸਾਡਾ ਲੈ ਕੇ ਜਾਂਦਾ ਆ। ਤੇ ਮੈਂ ਸਰ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਉਹਨਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਆਪਣਾ ਟਾਈਮ ਦਿੱਤਾ ਹੈ ਜਿਹੜਾ। Thank you sir.
Manpreet, ਮੈਂ ਵੈਸੇ ਖੁਸ਼ਕਿਸਮਤ ਹੈ ਕਿ ਤੁਹਾਡੇ ਵਰਗੇ ਯੰਗ ਟੈਲੈਂਟ ਬੰਦੇ ਕੋਲ ਮੈਨੂੰ ਅੱਜ ਬੈਠਣ ਦਾ ਮੌਕਾ ਮਿਲਿਆ। ਤੁਸੀਂ ਮੈਨੂੰ ਆਪਣੇ ਸ਼ੋਅ ਵਿੱਚ ਬੁਲਾਇਆ। ਮੇਰੀਆਂ ਸ਼ੁਭ ਕਾਮਨਾਵਾਂ ਤੁਹਾਡੇ ਚੈਨਲ ਨਾਲ ਨਾਲ ਤੁਹਾਡੇ ਨਾਲ ਤੇ ਤੁਹਾਡੀ ਪੂਰੀ ਟੀਮ ਨਾਲ ਹੈਗੀਆਂ। ਧੰਨਵਾਦ, ਸ਼ੁਕਰੀਆ, ਦਿਲੋਂ ਸ਼ੁਕਰਾਨਾ ਕਰਦਾ ਮੈਂ ਤਾਂ ਜੀ।